ਓਏ, ਜੇ ਤੂੰ ਨਹੀਂ ਬੋਲਦਾ ਤਾਂ ਹੀ ਮੇਰੇ ਸਾਲਿਆ ਬੇਇੱਜ਼ਤੀ ਕਰਾ ਰੱਖੀ ਐ। ਐਂ ਕਰ, ਮੇਰੀ ਗੱਲ ਸੁਣ, ਉਹਦੇ ਨਾ ਤੜਕੀ 6 ਵਜੇ ਚਾਹ ਵਾਲੀ ਨਾਲ ਲਾਇਆ ਕਰ ਉਹਦੇ ਛੱਤਰ। ਕੇਰਾਂ 10 ਕੁ ਵਜੇ ਟਾਈਮ ਚੱਕ ਲਿਆ, ਕੇਰਾਂ ਜੀ ਕਰੇ ਆਥਣੇ 4 ਕੁ ਵਜੇ ਲਾਤੀਆਂ ਮੇਰੇ ਸਾਲੇ ਦੀ ਦੇ।
ਫਿਰ ਰੋਟੀਆਂ ਮੈਂ ਆਪ ਲਾਇਆ ਕਰੂੰਗਾ, ਹੈਂ?
ਓਏ, ਤੂੰ ਹੈ ਨਹੀਂ ਜਨਾਨੀ ਸਾਂਭਣ ਦੇ ਕਾਬਿਲ।
ਜਿਆਦੇ ਤੱਤੀ ਪੀ ਲਈ ਹੋਣੀ, ਤਾਂ ਹੀ ਕਾਲਜੇ ਤੇ ਲੱਗ।
ਚੀਜ਼ਾਂ ਮਿਲਾ ਕੇ ਬਣਦੀ ਐ।
ਲੈ ਉਹ ਫਿਰ।
ਨਹੀਂ ਹੁੰਦੀ ਐ, ਅੱਗ ਵਰਗੀ ਪੀਂਦੇ ਨੇ, ਕਾਹਨੂੰ ਛੇੜੇ ਛੇੜਦੀਆਂ ਐ।
ਤਾਂ ਕੁੱਤੇ ਭਕਾਈ ਕਰਨਾ ਨਹੀਂ। ਮੁੰਡੇ ਨੂੰ ਫੋਨ ਕਰ ਦੇ ਮਾੜਾ ਜਿਹਾ, ਫਿਰ ਮੈਨੂੰ ਡਾਕਟਰ ਦੇ ਭਾਈ ਲੈ। ਫਿਰ ਹੋਰ ਕੀ ਆ?
ਹਾਂ, ਮੁੰਡੇ ਨੂੰ ਕਰਦੀ ਆ ਫੋਨ।
ਨਹੀਂ।
ਚੱਲ ਪੈ ਜਾ।
ਉਹ ਬੱਗੀ ਤਿੱਤਰੀ ਕਮਾਦੋਂ ਨਿਕਲੀ ਨਹੀਂ, ਉੱਡਦੀ ਨੂੰ ਬਾਜ ਪੈ ਗਿਆ। ਕਿਵੇਂ ਆ ਪਟੋਲਿਆ?
ਨਾ ਮੂੰਹ ਸੰਭਾਲ ਕੇ ਬੋਲ, ਤੂੰ ਹੈਗਾ ਕੌਣ ਹੈ? ਨਾ ਤੇਰਾ ਮਤਲਬ ਕੀ ਬਣਦਾ ਹੈ ਬੋਲਣ ਦਾ?
ਲੈ।
ਛਿੱਤਰ ਨਾ ਖਾ ਲਈਂ, ਮੈਂ ਤਾਂ ਜੁੱਤੀ ਕੱਢ ਲੂੰ, ਤੇਰੇ ਵਰਗੇ ਬੀਸੀਆਂ ਫਿਰਦੇ ਨੇ ਬੀਹਾਂ 'ਚ।
ਓਹੋ।
ਏ ਕਾਲਜਾ।
ਵੇ ਕੀ ਬਣ ਗਿਆ?
ਨਹੀਂ, ਕਾਲਜਾ ਗਿਆ।
ਪਾਣੀ ਪੀ ਲੈ ਘੁੱਟ। ਓਹੋ, ਮੈਂ ਮਰ ਜਾਂ, ਪਾਣੀ ਦੀ ਘੁੱਟ ਤਾਂ ਪੀ ਲੈ।
ਨਹੀਂ, ਹਟ ਜਾ, ਹਟ ਜਾ, ਹਟ ਜਾ।
ਉਹ ਤਾਂ ਮੂਤ ਪੀਣੋਂ ਹਟਦਾ ਨਹੀਂ, ਹੁਣ ਆ ਆ ਕਰੀ ਜਾਂਦਾ ਹੈ ਬਿਨਾਂ ਗੱਲ ਤੋਂ। ਉਦੋਂ ਨੀ ਦੀਂਹਦਾ ਜੇ ਪੀਣਾ ਹੁੰਦਾ ਹੈ। ਆ ਪਾਣੀ ਦੀ ਘੁੱਟ ਮਾਰ ਲੈ, ਮੈਂ ਕਹਿੰਦੀ ਆ।
ਹਾਏ।
ਉਹ ਮੈਂ ਮਰ ਜਾਂ, ਕੀ ਹੋ ਗਿਆ ਤੈਨੂੰ? ਹਾਏ ਹਾਏ।
ਹਾਏ, ਕਾਲਜਾ ਗਿਆ ਓਏ।
ਹਾਏ ਹਾਏ, ਆ ਪਾਣੀ ਪੀ ਲੈ ਘੁੱਟ, ਲੈ।
ਹਾਏ।
ਪੀ ਲੈ, ਇੱਕ ਘੁੱਟ ਤਾਂ ਭਰ ਲੈ।
ਨੂੰ ਡਾਕਟਰ ਦੇ ਲੈ ਜਾਓ।
ਉਹ ਕੀ ਹੋ ਗਿਆ ਤੈਨੂੰ, ਕੀ ਬਣ ਗਿਆ ਇਹ ਜਾ? ਪਤਾ ਨਹੀਂ ਵੀ ਉਲਟੀਆਂ ਲੱਗੀਆਂ ਪਈਆਂ ਨੇ।
ਉਲਟੀਆਂ?
ਹੋਰ ਆ ਦੇਖ।
ਬਾਪੂ, ਕੀ ਹੋ ਗਿਆ?
ਹਾਏ ਹਾਏ।
ਏ।
ਬਾਪੂ, ਐਂ ਕਰੀਂ, ਸ਼ਾਮ ਨੂੰ ਅੱਜ ਪਊਆ ਫੇਰ ਭੜਕਾ ਆਈਂ।
ਕੀ ਕਰਾਂ ਫਿਰ, ਮੈਂ ਤਾਂ ਇਹਨੇ ਖਾ ਲਈ। ਉਹ ਤਾਂ ਸਬਰ ਨਹੀਂ ਕਰਦਾ ਪੀਣ ਲੱਗਿਆ।
ਡਾਕਟਰ ਨੂੰ ਫੋਨ ਕਰੀਂ, ਦੇਖੀਂ ਡਾਕਟਰ ਨੂੰ ਫੋਨ ਕਰਕੇ ਦੇਖ।
ਰਹਿਣ ਦੇ, ਇਹਨੇ ਕਿਹੜਾ ਦਵਾਈ ਲੈਣੀ ਆ।
ਮੈਂ ਤਾਂ ਐਂ ਕਹਿਨੀ ਆ, ਇਹਨੂੰ ਮੰਜੇ ਤੇ ਪਾ ਦੋ ਖੜਾ ਹੋ ਕੇ।
ਹਾਂ ਹਾਂ, ਲੈ ਬਾਪੂ ਖੜਾ ਹੋ।
ਹੇ, ਆ ਫੜ ਲੈ।
ਲੈ।
ਲੈ ਖੜਾ ਹੋ ਜਾ।
ਚੱਲ ਹੋ ਖੜਾ।
ਮੈਂ ਨਹੀਂ ਬਚਦਾ ਓਏ।
ਕੁਛ ਨਹੀਂ ਹੁੰਦਾ ਤੈਨੂੰ, ਚੰਗਾ ਭਲਾ ਤਾਂ ਹੈ।
ਹੋ ਜਾ ਹੁਣ ਖੜਾ ਬਾਪੂ।
ਨਹੀਂ ਮਰਦਾ, ਹਲੇ ਟਾਈਮ ਹੈ ਨਹੀਂ ਮਰਨ ਵਾਲਾ।
ਇਹ ਕਿਹੜਾ ਚੱਕਿਆ ਜਾਂਦਾ।
ਓਹੋ।
ਚੱਲ ਖੜਾ ਹੋ।
ਹਾਏ।
ਚੱਲ।
ਮੰਜਾ ਡਾਹ ਦੇ।
ਲਿਆ ਜਾ ਕੇ ਕੁੜੇ।
ਡਾਕਟਰ ਨੂੰ ਫੋਨ ਕਰ ਦੋ।
ਕਰ ਦੇ ਡਾਕਟਰ ਨੂੰ ਫੋਨ, ਮੰਜੇ ਤੇ ਤਾਂ ਬਹਿ ਜਾ, ਆ ਜਾ ਉੱਧਰ ਖੜਾ।
ਕਿੱਥੋਂ ਸਿਆਪਾ ਹੋਇਆ ਜਾਨ ਨੂੰ, ਚੱਲ।
ਦਿਲ ਕਿਰਨ ਲੱਗ ਗਿਆ।
ਦਿਲ ਕਿਰੂ ਨਹੀਂ, ਪਤਾ ਨਹੀਂ ਕੀ ਅੱਗ ਮੇਰੇ ਨਾਲ ਖਾ ਲੈਂਦਾ ਹੈਗਾ। ਪੈ ਜਾ।
ਇੰਨਾ ਸਮਝਾਈਦਾ ਬਾਪੂ ਤੈਨੂੰ ਵੀ ਨਾ ਆਹ ਪੀਆ ਕਰ, ਨਾ ਮੂਤ ਪੀਆ ਕਰ, ਫਿਰ ਵੀ ਤੂੰ ਹਟਦਾ ਨਹੀਂ ਦੇਖ।
ਹਾਂ, ਉਦੋਂ ਤਾਂ ਨੱਚਣ ਲੱਗ ਜਾਂਦਾ ਬੋਤਲ ਨੂੰ ਦੇਖ ਕੇ ਵੀ ਕਿਹੜੇ ਵੇਲੇ ਅੰਦਰ ਲੰਘ ਜੇ ਮੇਰੇ।
6 ਮਹੀਨਿਆਂ ਬਾਅਦ, ਛਮਾਹੀ ਬਾਅਦ ਪੀ ਲਈ।
ਹਾਂ।
ਮੇਰੇ ਸਾਲੇ ਦਾ।
ਤਾਂ ਹੀ ਤਾਂ ਨਿਕਲਦੀ ਆ।
ਅੱਗ ਲਾਉਣੀ ਐ, ਜਦੋਂ ਤੇਰੇ ਹਾਜ਼ਮ ਨਹੀਂ ਆਉਂਦੀ, ਫਿਰ ਕਿਉਂ ਪੀਨਾ ਤੂੰ?
ਇਨੋ ਜਿਹਾ ਹੈਗਾ ਪੁੱਤ ਓਏ?
ਲੈ ਹੁਣ ਇਨੋ ਲਿਆ ਕੇ ਦੇ ਇਹਨੂੰ।
ਡਾਕਟਰ ਦੇ ਵਗ ਜਾ, ਦਵਾਈ ਲੈ ਆ ਜਾ ਕੇ।
ਡਾਕਟਰ ਦੇ ਨਹੀਂ ਮੈਂ ਜਾਂਦਾ, ਕਾਹਨੂੰ ਤੜਕੇ ਮੱਥੇ ਲੱਗਣਾ।
ਮੇਰੀ ਗੱਲ ਸੁਣ ਲੈ, ਡਾਕਟਰ ਬਿਨਾਂ।
ਪਾ ਕੇ ਲੱਸੀ ਲਿਆਵਾਂ?
ਨਾ, ਲੱਸੀ ਨਹੀਂ ਪੀਣਾ। ਲੱਸੀ ਨਾਲ ਤਾਂ ਪੁੱਤ ਰੇਸ਼ਾ ਬਣਦਾ ਹੈ। ਇਨੋ ਜਿਹਾ ਹੈਗਾ ਇਹ ਤਾਂ ਦੇ ਦੇ।
ਇਹਨਾਂ ਨਾਲ ਤੇ ਜ਼ਿਆਦੇ ਬਣੂ।
ਨਹੀਂ, ਇਨੋ ਨਾਲ ਤਾਂ ਫਰਕ ਪੈਂਦਾ ਹੈ।
ਤੂੰ ਕਿਸੇ ਦੀ ਗੱਲ ਮੰਨ ਵੀ ਲਿਆ ਕਰ। ਤੈਨੂੰ ਕਹੀ ਜਾਂਦੇ ਡਾਕਟਰ ਲਵੇ ਵਗ ਜਾ, ਨਾਲੇ ਦਵਾਈ
ਤੂੰ ਡਾਕਟਰ ਦੇ ਵਗ ਜਾ, ਟੀਕਾ ਲਵਾ ਲਿਆ, ਚੰਗੀ ਦਵਾਈ ਲਿਆ, ਘਰੇ ਪੈ ਕੇ ਨਹੀਂ ਸਰਨਾ।
ਮੈਂ ਤਾਂ ਹੋਰ ਕਹਿਣਾ, ਡਾਕਟਰ ਦੇ ਵਗ ਗਿਆ ਸੀ ਬਸ, ਜਿਹੜਾ ਜਾਣਾ ਹੈ ਰਿਸ਼ਤੇਦਾਰੀ ਚ ਫੋਨ ਕਰਦੇ ਸੀ ਬਾਈ ਨਹੀਂ ਬਚ।
ਲੈ ਦੇਖ ਲੈ, ਹੱਦ ਹੋ ਗਈ ਤੇਰੇ ਵਾਲੀ।
ਆਏਂ ਕਾਹਤੋਂ ਬੋਲਦਾ ਬਾਪੂ ਤੂੰ?
ਕੁਛ ਨਹੀਂ ਹੁੰਦਾ ਬਾਪੂ ਤੈਨੂੰ।
ਕਾਲਜੇ ਤੇ ਪੈ ਗਈ ਮੇਰੇ ਤਾਂ ਚੀਜ਼।
ਚੱਲ ਕੋਈ ਨਹੀਂ, ਕੋਈ ਨਹੀਂ।
ਕੋਈ ਚੀਜ਼ ਨਹੀਂ ਬੈਠੀ, ਉਹ ਜਿਹੜੀ ਪੀਤੀ ਆ ਰਾਤ ਜ਼ਿਆਦੇ ਪੀ ਲਈ, ਉਹ ਬਹਿ ਗਈ ਹੋਣੀ ਕਾਲਜੇ ਤੇ।
ਪਹਿਲਾਂ ਪੀਤੀ ਹੈ, ਪਹਿਲਾਂ ਨਹੀਂ ਕਦੇ ਇੰਨਾ ਹੋਇਆ।
ਨਾ ਤੂੰ ਕਿਹਦੇ ਨਾਲ ਬਹਿ ਕੇ ਪੀਤੀ ਸੀ ਬਾਪੂ?
ਨਹੀਂ।
ਹੈ?
ਉਹ ਮੈਂ ਤਾਂ ਪੀਂਦਾ ਨਹੀਂ ਪੁੱਤ, ਉਹ ਲੰਬੜਦਾਰ ਦਾ ਕੁੱਕੀ।
ਪੱਕਾ ਉਹਨੇ ਤੈਨੂੰ ਕੁਛ ਪਾ ਕੇ
ਉਹਦਾ ਕਹਿੰਦਾ ਲਾ ਕੇ ਦੇਖ ਪੇ, ਕਹਿੰਦਾ ਅੰਗੂਰਾਂ ਦੀ ਕੱਢੀ ਹੋਈ ਆ। ਮੈਂ ਚੱਲ ਪੀ ਲੈਨੇ ਭਾਈ।
ਉਹਨੇ ਤਾਂ ਵਿੱਚ ਕੋਈ ਚੀਜ਼ ਮਿਲਾਈ ਹੋਣੀ ਆ ਵੀ ਇਹਨਾਂ ਦਾ ਕੁਛ ਰਹੇ ਨਾ, ਵੀ ਇਹਨਾਂ ਦਾ ਬੁੜਾ ਮੰਜੇ ਤੇ ਡਿੱਗ ਜੇ।
ਚੱਲ ਐਂ ਤਾਂ ਬਣਦੀ ਤਾਂ ਹੁਣ ਚੀਜ਼ਾਂ।
ਜ਼ਿਆਦੇ ਤੱਤੀ ਪੀ ਲਈ ਹੋਣੀ, ਤਾਂ ਹੀ ਕਾਲਜੇ ਤੇ ਲੱਗ।
ਚੀਜ਼ਾਂ ਮਿਲਾ ਕੇ ਬਣਦੀ ਹੈ ਤਾਂ।
ਲੈ ਉਹ ਫਿਰ
ਨਹੀਂ ਹੁੰਦੀ ਐ, ਅੱਗ ਵਰਗੀ ਪੀਂਦੇ ਨੇ, ਕਾਹਨੂੰ ਛੇੜੇ ਛੇੜਦੀਆਂ ਐ।
ਮੇਰੀ ਗੱਲ ਸੁਣ ਲੈ। ਇਹ ਤਾਂ ਕੁੱਤੇ ਭਕਾਈ ਕਰਨ ਨੂੰ ਕਿਹਾ। ਤੂੰ ਮੁੰਡੇ ਨੂੰ ਫੋਨ ਕਰ ਦੇ ਮਾੜਾ ਜਿਹਾ, ਫਿਰ ਮੈਨੂੰ ਡਾਕਟਰ ਦੇ ਭਾਈ ਲੈ ਜਾ, ਫਿਰ ਹੋਰ ਕੀ ਆ।
ਹਾਂ, ਮੁੰਡੇ ਨੂੰ ਕਰਦੀ ਆ ਫੋਨ।
ਨਹੀਂ।
ਚੱਲ ਪੈ ਜਾ, ਮੈਂ ਤੇਰਾ ਸਿਰ ਸੁਰ ਨੱਪਾਂ।
ਉਹ ਆ ਗਿਆ ਲੈ ਤਾਂ।
ਐਂਬੂਲੈਂਸ।
ਚੱਲ ਪਈ ਨਾ ਫਿਰ ਜੇ ਆ ਗਿਆ ਤਾਂ।
ਪ੍ਰੀਤੋ, ਪ੍ਰੀਤੋ, ਰੋਟੀ ਪਾਈ ਛੇਤੀ, ਖੇਤ ਜਾਣਾ ਹੈ।
ਇਹ ਇਹਨੂੰ ਪੁੱਛ ਲੈ ਜੇ ਆਖੇ ਲੱਗੂ।
ਬੇ ਦਵਾਈ ਦਵਾ ਲੈ ਤੇਰੇ ਬਾਪੂ ਨੂੰ।
ਕੀ ਹੋ ਗਿਆ ਇਹਨੂੰ?
ਲੈ ਕੀ ਹੋਣਾ ਤੇ ਉਲਟੀਆਂ ਲੱਗੀਆਂ ਪਈਆਂ ਨੇ, ਇਹ ਤਾਂ ਮਰਨ ਵਾਲਾ ਹੋ ਰਿਹਾ ਹੈ।
ਮੈਂ ਜਾਣਾ ਬੇਬੇ ਖੇਤ, ਰੋਟੀ ਬੰਨ ਦੋ ਛੇਤੀ, ਇਹ ਤੁਸੀਂ ਲਿਆਓ ਦਵਾ ਕੇ।
ਆਹੀ ਕੰਮ ਰਹਿ ਗਿਆ ਤੇਰੇ ਕੋਲੇ, ਖੇਤੋਂ ਆਇਆ ਖੇਤ।
ਵਗ ਜਾਂਦੇ ਬਾਈ, ਇਹਨੂੰ ਵਗ ਜਾਂਦਾ, ਇਹਨੂੰ ਰੋਕੋ ਨਾ, ਠੀਕ ਹੈ? ਇਹਨੂੰ ਮੇਰੇ ਸੰਸਕਾਰ ਵੇਲੇ ਬੁਲਾ ਲਿਓ।
ਓਹੋ,
ਜਦੋਂ ਮੈਨੂੰ ਲੱਕੜਾਂ ਦੇ ਲਾਂਬੂ ਦੇਣਾ ਹੋ ਫਿਰ ਉਦੋਂ ਹੀ ਬੁਲਾ
ਬੇ ਵਗ ਜਾ, ਦਵਾਈ ਦਵਾ ਲਿਆ।
ਬਾਪੂ ਬਿਮਾਰ ਹੋ ਰਿਹਾ, ਦਵਾਈ ਦਵਾ ਲਿਆ, ਖੇਤ ਫੇਰ ਵਗ ਜੀ।
ਲਿਓ।
ਖੇਤਾਂ ਚੋਂ ਤਾਂ
ਨਾ ਖੇਤ ਕੀ ਕਰਨਾ ਹੁਣ ਤਾਂ ਉਹਨੂੰ ਹੋਰਾਂ ਪਤਾ ਨਹੀਂ ਮਾੜਾ ਜਾ ਕਿੱਥੇ ਆ ਇਹ।
ਖੇਤ ਕੀ ਕਰੇਗਾ, ਉਰਾਂ ਜਾ।
ਆ ਗੱਲ ਕਰ ਲੈ ਬਾਪੂ ਨਾਲ।
ਹਾਂ ਬੋਲ।
ਮੈਨੂੰ ਕਿਹੜਾ ਡਾਕਟਰ ਦੇ ਲੈ ਜਾ ਵੀਰ ਬਣ ਕੇ, ਖੇਤ ਮਗਰੋਂ।
ਜੇ ਕਚਹਿਰੀਆਂ ਵਗ ਚੱਲਣਾ, ਮੇਰੇ ਨਾਲ ਵਸੀਤੇ ਕਰਾ ਦੇ।
ਲੈ ਅੱਗ ਲੱਗ ਰਹੀ, ਦੇਖ ਲੈ ਬੇੜੀ ਬੈਠੀ ਹੋਈ ਸੀ, ਇਹ ਮਰਨ ਵਾਲਾ ਹੋ ਰਿਹਾ ਹੈ।
ਵਸੀਤ ਤਾਂ ਹੁਣ ਮੈਂ ਆਥਣ ਥਾਈ ਮਰ ਜੂ, ਆਥਣ ਥਾਈ ਮਰ ਜੂ ਮੈਂ।
ਵੀਰੇ ਤੈਨੂੰ ਖੇਤਾਂ ਜੋਗਾ ਕੀਤਾ ਕਿਹਨੇ ਆ?
ਮੇਰੇ ਸਾਲੇ ਦਾ ਲਹੂ ਸਫੇਦ ਹੋ ਗਏ, ਲਹੂ ਸਫੇਦ ਹੋ ਗਏ।
ਮੇਰੀ ਗੱਲ ਸੁਣੋ, ਮੈਂ ਰੋਟੀ ਲਾਉਣੀ ਐ ਨੇ ਤੇ ਤੁਸੀਂ ਬਾਪੂ ਨੂੰ ਲੈ ਕੇ ਜਾਓ।
ਆਹੋ ਚੱਲੇ ਜਾ।
ਚੱਲ ਖੜਾ ਬਾਪੂ,
ਜੇ ਦਵਾਈ ਦਵਾ ਕੇ ਲੈ ਲਈ।
ਚੱਲ ਖੜਾ।
ਜੁੱਤੀਆਂ ਕਿੱਧਰ ਨੇ ਬਾਪੂ ਦੀਆਂ?
ਪੈਸਾ ਪੈਸਾ ਟੋਕਰ ਦੇ ਦਿੰਦੀ ਕੋਈ।
ਪੈਸਾ ਟੋਕਰ ਕੋਈ ਨਹੀਂ ਦੇ ਦੂੰਗੀ।
ਕੋਈ ਨਾ ਧਾਰ ਲਿਖਿਆ ਆਇਓ ਫੇਰ ਦੇ ਦਾਂਗੇ।
ਕੋਈ ਨਹੀਂ, ਲਿਖਾ ਦਾਂਗੇ।
ਆਪਣੀ ਧਾਰ ਚੱਲਦੀ ਆ ਉਹਦੇ।
50 ਵਾਲਾ ਟੀਕਾ 250 ਦਾ ਲਾਉਂਦਾ
ਲੈ ਚੱਪਲ ਪਾ ਲੈ।
ਵੇ ਕੋਈ ਨਹੀਂ, ਛੇਵੇਂ ਮਹੀਨੇ ਹਿਸਾਬ ਕਰਾਂਗੇ ਆਪਾਂ, ਕੋਈ ਨਹੀਂ।
ਹੁਣ।
ਲੈ ਚੱਪਲ ਪਾ ਲੈ।
ਚੱਲ।
ਜ਼ਿਆਦੇ ਹੋ ਗਿਆ।
ਮੈਂ ਚੱਲਾਂ ਕਿ ਸਰਜੂ? ਮੈਂ ਚੱਲਾਂ ਨਾਲ।
ਬਸ ਤੂੰ ਹੁਣ ਕਿਤੇ ਨੱਚ ਦਾ ਕੋਰਸ ਕਰਿਆ ਹੋਇਆ ਤੂੰ।
ਜੇ ਤਾਂ ਤੂੰ ਡਾਕਟਰ ਹੁੰਦਾ ਮੂਹਰੇ ਤਾਂ ਮੈਂ ਨਰਸ ਹੁੰਦੀ।
ਬੇਬੇ ਤਾਂ ਕਿ ਨਿਰਮਲਾ ਵੀ ਡਾਕਟਰ ਵਾਲੀ।
ਹਾਂ, ਤੂੰ ਖੇਤਾਂ 'ਚ ਧੱਕੇ ਖਾਂਦਾ ਫਿਰਦਾ, ਮੈਂ ਧੱਕੇ ਖਾਂਦੀ ਤੇਰੇ ਮਗਰ ਮੈਂ ਫਿਰਦੀ ਆਂ।
ਮੰਮੀ ਬਹਿ ਜਾ ਤੂੰ ਤਾਂ।
ਬੇਬੇ,
ਬੈਠੀ ਹੋਈਆਂ ਫਿਰ ਤਪਾ ਲਈ ਮੈਂ ਤਾਂ, ਇਹ ਮਾੜੇ ਬੰਦੇ ਨੇ ਲਹੂ ਪੀ ਲਿਆ ਮੇਰਾ। ਕੰਜਰ ਹੱਥ ਨੇ ਡੱਫ ਲੈਂਦਾ ਹੈ, ਤੜਕੇ ਨੂੰ ਕਹਿੰਦਾ ਮੈਨੂੰ ਉਲਟੀ ਆਉਂਦੀ ਹੈ, ਤੜਕੇ ਨੂੰ ਮਰਦਾ ਫਿਰ ਇਹ।
ਕੱਲੀ ਤੂੰ ਥੋੜੀ, ਓਹੋ ਤੂੰ ਥੋੜੀ ਕੱਲੀ ਤਪੀ ਆ, ਸਾਰਾ ਟੱਬਰ ਹੀ ਤਪਿਆ ਪਿਆ। ਹੁਣ ਟੱਬਰ ਸਾਰਾ ਨਿਕਲ ਜੇ ਘਰ ਚੋਂ।
ਨਾਲੇ ਫੇਰ ਕੀ ਹੋ ਗਿਆ ਜੇ ਘੁੱਟ ਪੀ ਲਈ? ਬਾਪੂ ਕਿਹੜਾ ਰੋਜ਼ੇ ਪੀਂਦਾ, ਪਤਾ ਨਹੀਂ ਰਾਤ ਕਿਵੇਂ ਪੀ ਲਈ, ਕਿਵੇਂ ਨਾ ਪੀ ਲਈ।
ਆਹੀ ਝੱਸਿਆਂ ਨੇ ਤੇ ਇਹ ਮਾਰਿਆ। ਮੈਂ ਗਾਲਾਂ ਦੇਣ ਲੱਗ, ਤੁਸੀਂ ਉਹਦੇ ਲਵੇ ਲਾ ਲੈਂਦੇ ਹੋ।
ਭਾਬੀ
ਲੱਲਾ ਵੇ ਕੀ ਹੁਣ ਬਿਮਾਰ ਨੂੰ ਤੇ ਬੇਬੇ ਦਵਾਈ ਦਵਾਉਣੀ, ਹੁਣ ਅੰਦਰ ਪਾ ਕੇ ਥੋੜੀ ਮਾਰਨਾ।
ਤੈਨੂੰ ਕਹੀ ਤਾਂ ਜਾਂਦੀ ਆ, ਲੋਕਾਂ ਨੂੰ ਇਹ ਪੱਕਾ ਪਤਾ ਵੀ ਇਹ ਇਹਨਾਂ ਦਾ ਟੱਬਰ ਵਹਿਮਾਂ ਦਾ ਮਾਰਿਆ ਪਿਆ, ਲੋਕ ਤਾਂ ਹੋਰ ਕਰ ਕਰਕੇ ਸਿੱਟਦੇ ਆ ਇਹਨੂੰ।
ਹੋ ਜਾਏਗਾ ਬਾਪੂ ਲੋਟ, ਐਡੀ ਗੱਲ ਨਹੀਂ ਹੈਗੀ, ਟੈਨਸ਼ਨ ਨਾ ਲਿਆ ਕਰ।
ਮੈਂ ਤਾਂ ਕਿਹਾ ਸੀ ਤੇਰੀ ਬੀਬੀ ਨੂੰ, ਮਾਂ ਜਿਹੜਾ ਭੋਗ ਲਈ ਠੀਕ ਹੈ, ਰਿਸ਼ਤੇਦਾਰੀਆਂ 'ਚ ਫੋਨ ਕਰ ਦੋ, ਵਧੀਆ ਰਹੂ।
ਉਹ ਬੌਲੀਆਂ ਗੱਲਾਂ ਨੀ ਕਰਿਆ ਕਰਦੇ।
ਤੇਰੇ ਤੋਂ ਬਿਨਾਂ ਇਹ ਕੌਣ ਹੈ ਮੇਰਾ ਜੱਗ ਤੇ?
ਇੱਥੇ ਹੀ ਬੁਲਾ ਲੈ ਡਾਕਟਰ ਨੂੰ, ਮੈਥੋਂ ਨਹੀਂ ਹੁੰਦਾ ਚੜਿਆ।
ਬਹਿ ਜਾ, ਮੈਂ ਬੁਲਾਉਣਾ। ਇਹ ਬਹਿ ਜਾ, ਬਹਿ ਜਾ। ਹੈਗੇ
ਠੀਕ ਹੈ।
ਡਾਕਟਰ ਸਾਹਿਬ ਜੀ, ਉਹ ਮਾੜਾ ਜਿਹਾ ਬਾਪੂ ਨੂੰ ਦੇਖੋ ਜੀ, ਬਿਮਾਰ ਹੋ ਗਿਆ, ਰਾਤ ਪੀ ਲਈ ਉਹਨੇ।
ਅੱਛਾ, ਕੋਈ ਨਹੀਂ, ਉਹਨਾਂ ਨੂੰ ਲਿਆਓ ਉਰੇ, ਬੁਲਾ ਕੇ ਲਿਆਓ, ਦੇਖ ਲੈ, ਚੈੱਕ ਕਰ ਲੈਣਾ ਆਪਾਂ, ਲਿਆਓ।
ਉਰੇ ਲਿਆਵਾਂ? ਅੱਛਾ ਬਾਪੂ ਓਏ, ਉਹ ਬਾਪੂ ਆ ਜਾ ਅੰਦਰ, ਆ ਜਾ ਅੰਦਰ, ਲਾਊਗਾ ਸੂਆ।
ਹਾਂ ਨਾ ਇੱਥੇ ਹੀ ਲੱਗਦਾ ਸੂਆ ਡਾਕਟਰ।
ਨਹੀਂ ਨਹੀਂ, ਉਰੀ ਆ ਜਾਓ, ਇੱਥੇ ਲਾਵਾਂਗੇ ਆਪਾਂ, ਡਰੀ ਕਿਉਂ ਜਾਂਦੇ ਹੋ?
ਜਿੱਦ ਨਹੀਂ ਕਰਿਆ ਕਰਦੇ, ਡਾਕਟਰ ਹੈ।
ਉਰੀ ਆ ਜਾਓ ਹੋਰ।
ਗੱਲ ਤਾਂ ਸੁਣ ਲਾ, 100 ਤਰ੍ਹਾਂ ਦਾ ਬੰਦਾ ਜਾਂਦਾ ਅੰਦਰ ਠਮਾਰੀ ਠਮਾਰੀ ਵਾਲਾ,
ਕੋਈ ਨਹੀਂ, ਕੋਈ ਨਹੀਂ, ਜਵਾਕ ਨੇ, ਜਵਾਕ ਨੇ, ਉਹ ਨਿਰਮਲ ਦਾ ਮੁੰਡਾ ਆਪਣੇ ਦਾ ਯਾਰ, ਕੋਈ ਨਹੀਂ ਹੈਗਾ ਹੋਰ।
ਬਿਮਾਰੀ ਠਮਾਰੀ ਵਾਲਾ ਜਾਂਦਾ, ਮੈਨੂੰ ਵਹਿਮ, ਤੈਨੂੰ ਪਤਾ ਤਾਂ
ਕੋਈ ਨਹੀਂ, ਕੋਈ ਨਹੀਂ, ਆ ਜਾ, ਆ ਜਾ, ਆ ਜਾ। ਤੂੰ ਐ ਨਾ ਹੋ ਜਾ ਤੇ ਜਿਆਦੇ ਪੈਸੇ ਦੇ ਦੂੰ।
ਮਾਰੇਗਾ। ਹਟ ਬਾਜ, ਖੜ ਜਾ ਹਟ ਜਾ, ਮੈਂ ਇੰਨਾ ਤਾਂ ਹੁਣ
ਬਸ ਨਾਰਮਲੀ ਹੈ ਜੀ, ਨਾਰਮਲੀ ਬਸ।
ਕੋਈ ਨਹੀਂ, ਆਪਾਂ ਚੈੱਕ ਕਰ ਲੈਣਾ, ਦੇਖ ਕੇ ਫਿਰ ਉਸ ਹਿਸਾਬ ਨਾਲ ਕਰ ਲਾਂਗੇ, ਕੋਈ ਗੱਲ ਨੀ।
ਹਾਂ ਹਾਂ ਹਾਂ, ਉਹ ਤਾਂ ਠੀਕ ਹੈ ਜੀ।
ਬਲੱਡ ਚੈੱਕ ਕਰ ਡਾਕਟਰ।
ਕੋਈ ਨਹੀਂ, ਬਲੱਡ ਚੈੱਕ ਕਰ ਦੇਣਾ, ਕੀ ਹੋ ਗਿਆ ਹੈ ਤੈਨੂੰ?
ਪਤਾ ਹੀ ਨਹੀਂ ਕੀ ਹੋਇਆ, ਪਤਾ ਤੋਤਾ ਆ ਗਿਆ ਲੱਗਦਾ ਸਰੀਰ।
ਕੋਈ ਨਹੀਂ, ਚੈੱਕ ਕਰ ਲਿਆ ਵੀ ਮਸ਼ੀਨ ਲੈ ਬੀਪੀ ਵਾਲੀ, ਚੈੱਕ ਕਰ।
ਦਾਰੂ ਤਾਂ ਦੇਖ ਲੈ, ਹਿਸਾਬ ਲਾ ਲਾ ਵੀ ਉਮਰਾਂ ਹੀ ਹੋ ਗਈਆਂ ਪੀਂਦੇ ਨੂੰ। ਜਿਹੜੀ ਰਾਤ ਪੀ ਲਈ ਉਹਦੇ ਛੱਡ ਦਾ ਪਤਾ ਨਹੀਂ।
ਜ਼ਿਆਦੇ ਪੀ ਲਈ ਹੋਣੀ ਫਿਰ ਤਾਂ ਐ ਹੋਇਆ ਇੰਨਾ
ਉਹਦਾ ਪੇਗ ਹੀ ਤਿੰਨ ਲਾਈ ਨੇ, ਛੌਂ ਦਬਾ ਲਾ, ਨੇਮ ਦਬਾ ਲੈ, ਪੇਗ ਤਿੰਨ ਲਾਈ ਨੇ ਡਾਕਟਰ। ਪਹਿਲਾਂ ਵੀ ਪੀਂਦੇ ਆ ਯਾਰ, ਪਹਿਲਾਂ ਆਪਦੇ ਥਾਈਂ ਕੱਢੀਆਂ ਨੇ, ਪੀਤੀਆਂ ਨੇ, ਕਦੇ ਕੁਛ ਨਹੀਂ ਹੋਇਆ।
ਜ਼ਿਆਦੇ ਪੀਤੀ ਗਈ ਤੇਥੋਂ।
ਜਿਆਦੇ ਹੁਣ ਮੈਂ ਤਾਂ ਕੋਈ ਨਵਾਂ ਨਮੇਲਾ ਨਹੀਂ ਨਾ ਵੀ ਲਾਲਚ ਕਰਕੇ ਆ, ਗੱਲ ਤਾਂ ਐ ਹੈ
ਕੁਛ ਦਾਰੂ ਅੱਜ ਕੱਲ੍ਹ ਮਾੜੀਆਂ ਆ ਰਹੀਆਂ ਨੇ ਬਹੁਤ ਜ਼ਿਆਦੇ।
ਨਾ ਪਤਾ ਰੌਲਾ ਦਾ ਤਾਂ ਕਿਹਦੇ ਕੋਲ ਦੱਸਾਂ, ਮੈਂ ਤਾਂ ਘਰੇ ਬਣਾ ਕੇ ਪੀਣਾ ਹੁੰਦੀ ਹੋਰ। ਇਹ ਤਾਂ ਬਸ ਗਲਤ ਬੰਦੇ ਹੱਥ ਚੜ ਗਿਆ, ਮੈਨੂੰ ਮੇਰਾ ਬੰਦਾ ਮਿਲ ਜਾਣ ਦੇ, ਜਾਂ ਫਿਰ ਉਹ ਨਹੀਂ ਜਾਂ ਮੈਂ।
ਚਲ ਬਹਾਨੇ ਨਾਲ ਬੀਪੀ ਚੈੱਕ ਵੀ ਹੋ ਗਿਆ। ਠੀਕ ਹੈ,
ਠੀਕ ਹੈ ਡਾਕਟਰ ਸਾਹਿਬ ਹੁਣ?
ਠੀਕ ਹੈ, ਚੈੱਕਅਪ ਕਰ ਲਿਆ। ਦਾਰੂ ਇਹਨੇ ਜ਼ਿਆਦੇ ਪੀ ਲਈ ਰਾਤ, ਉਹਦੇ ਕਰਕੇ ਆ ਦਵਾਈ ਦੇਤੀ, ਕੋਈ ਨਾ ਠੀਕ ਹੋ ਜਾਊਗਾ ਬਸ।
ਠੀਕ ਹੈ ਜੀ। ਉਹ ਕੋਈ ਡਰਨ ਵਾਲੀ ਗੱਲ ਤਾਂ ਨਹੀਂ ਜੀ?
ਨਾ, ਕੋਈ ਡਰਨ ਵਾਲੀ ਗੱਲ ਨਹੀਂ।
ਸੂਆ ਲਾਉਣਾ ਸੀ ਲਾ ਦਿੰਦਾ
ਕੋਈ ਦਿੱਕਤ ਲੱਗੀ ਦੁਬਾਰੋਂ ਆ ਜਾਓ, ਕੋਈ ਗੱਲ ਨਹੀਂ, ਆਪਾਂ ਚੈੱਕ ਕਰ ਲਾਂਗੇ।
ਹੈਂ।
ਹੁਣ ਤਾਂ ਦਵਾਈ ਦੇ
ਪੈਸੇ ਮੈਂ ਅੰਦੋਣੇ ਫੜਾ ਕੇ ਜਾਊਂਗਾ ਜੀ। ਬਾਪੂ ਐ ਕਰੀ ਫਿਰ ਤੂੰ ਘਰੇ ਵਗ ਜੀ, ਮੈਂ ਤਾਂ ਖੇਤ ਜਾ ਕੇ ਆਉਣਾ।
ਉਹ ਖੇਤ ਕੀ ਕਰੇਗਾ ਹੁਣ ਤਾਂ ਤੂੰ ਖੇਤੋਂ ਆਇਆ।
ਬਾਪੂ ਮੈਂ ਜਾਣਾ ਹੁਣ, ਤੂੰ ਐ ਵੀ ਨਾ ਉਹ ਨਾ ਕਰੇ ਕਰ, ਲੋਟ ਹੋ ਜਾਏਗਾ। ਬਸ ਠੀਕ ਹੈ।
ਮੈਨੂੰ ਕਿਹੜਾ ਲੈ ਜਾਊ, ਦੇਖ ਲੈ, ਇਹ ਕੰਮ ਦਾ ਨਹੀਂ ਹੈਗਾ, ਅੱਧਾ ਤਾਂ ਮੈਂ ਇਹਨੇ ਲੈ ਜਾ।
ਲਾਦਾ ਤਾਂ ਬਸ ਐਂ ਆ ਅੱਜ ਕੱਲ, ਪੁੱਛੇ ਨਾ ਹਨਾ ਜਮਾ।
ਓਹੋ ਕੀ
ਕੋਈ ਗੱਲ ਨਹੀਂ, ਠੀਕ ਹੋ ਜਾਏਗਾ ਤੂੰ, ਠੀਕ ਹੈ ਨਾ?
ਹਾਂ
ਐਂ ਕਰ ਵੀ ਉਹ ਦੋ ਇਨੂ ਦੀਆਂ ਪੁੜੀਆਂ ਦੇ, ਦੇਖਦੇ ਆਂ।
ਹੋ ਗਿਆ ਤੀ ਕੰਮ ਜਾ ਮੇਰਾ ਸਾਲਾ। ਲੈ ਬੰਦੇ ਚ ਕੀ ਹੈ, ਸਾਹ ਆਇਆ ਨਾ ਆਇਆ।
ਕਿਵੇਂ ਲਾਣੇਦਾਰਾ?
ਆ ਵਾਹ ਬਈ ਵਾਹ, ਠੀਕ ਆ, ਜਮਾ ਠੀਕ ਆ।
ਕਿਵੇਂ ਕਿਵੇਂ ਪਰਾਂ ਮੂੰਹ ਜਿਹਾ ਕਰੀ ਬੈਠਾ ਮਹਾ,
ਹੁਣ ਤਾਂ ਤੇਥੋਂ ਪਰੇ ਹੀ ਕਰਨਾ ਪਿਆ ਕਰੂ ਮੂੰਹ, ਮਾਂ ਦਾ ਪੁੱਤਾ ਤੈਂ ਤਾਂ ਸਾਰਾ ਕੁਝ ਹੀ ਹਿਲਿਆ ਤੀ ਮੇਰਾ।
ਕੀ ਗੱਲ ਆ? ਕੀ ਗੱਲ ਹੋ ਗਈ?
ਹੁਣ ਸਾਈ ਤਾਂ ਮੈਂ ਠੀਕ ਤੀ, ਜੇ ਮੈਨੂੰ ਨਾ ਜਵਾਕ ਡਾਕਟਰ ਦੇ ਲਿਜਾਂਦਾ, ਆਥਣੇ ਤੈਨੂੰ ਫੋਨ ਕਰਦੇ ਜਾਂ ਤੈਨੂੰ ਊਈਂ ਪਤਾ ਲੱਗਦਾ ਪਿੰਡ 'ਚ ਵੀ ਐਂ ਕਰਕੇ ਵੀ ਉਹ ਤਾਂ ਚੱਲ ਗਿਆ, ਹੋ ਜਾਂਦਾ ਟੈਕ।
ਹਾਂ, ਅਟੈਕ ਟੂਕ ਹੋ ਗਿਆ ਦੀ? ਹਾਂ ਹਾਂ ਹਾਂ, ਮਾਲ ਵਧੀਆ ਦੀ, ਮੈਂ ਡੇਲੀ ਪੀਣਾ।
ਮੈਨੂੰ ਐਂ ਦੱਸ, ਜਿਹੜੀ ਤਾਂ ਮੈਨੂੰ ਪਈ ਤੀ ਰਾਤ, ਕਹੇ ਜਿਹੀ ਤੀ ਮਾਰ ਤੂੰ ਪੀਂਦਾ ਨਹੀਂ ਤੇ ਤਾਂ ਮੈਨੂੰ ਹੋਰ ਤਾਂ ਗਲਤ ਦੇ ਦੱਸ।
ਲਾਣੇਦਾਰ, ਮੈਂ ਤੈਨੂੰ ਇੱਕ ਗੱਲ ਕਹਾਂ, ਮੈਨੂੰ ਪਤਾ ਵੀ ਤੂੰ ਬੰਦਾ ਹੈਗਾ ਵਹਿਮੀ। ਤੇਰੇ ਜਦੋਂ ਘਰੋਂ ਆਇਆ ਤੂੰ, ਉਦੋਂ ਪਹਿਲਾਂ ਮੈਂ ਦੋ ਤਿੰਨ ਪੈਗ ਲਾਈ ਖੜਾ ਸੀ। ਤੇਰੇ ਨਾਲ ਬਰਾਬਰ ਮੈਂ ਲਾਇਆ ਸੀ ਕਿ ਨਹੀਂ ਲਾਇਆ ਸੀ?
ਹਾਂ ਨਾ
ਇੱਕ ਗੱਲ ਦੱਸ ਦੇ, ਉਸੇ ਗਲਾਸ 'ਚ ਹੀ ਆਪਾਂ ਨੇ ਇਕੱਠੇ ਲਾਇਆ ਕਿ ਨਹੀਂ ਲਾਇਆ?
ਲਾਇਆ ਤਾਂ ਹੈਗਾ ਸੀ। ਮੈਂ ਐਂ ਹਿਸਾਬ ਲਾ ਲੈ ਵੀ ਬੀਸੀਆਂ ਦਾਰੂ ਕੱਢ ਲਈ, ਬੀਸੀ ਦਾਰੂ ਪੀ ਲਈ।
ਮੈਂ ਮੰਨਦਾ।
ਜਿਹੜਾ ਚਾਂਸ ਰਾਤ ਮੇਰੇ ਨਾਲ ਹੋ ਗਿਆ ਨਾ, ਜ਼ਿੰਦਗੀ 'ਚ ਕਦੇ ਇਹੋ ਜਿਹਾ ਚਾਂਸ ਨਹੀਂ।
ਫਿਰ ਮੇਰੀ ਇੱਕ ਤਾਂ ਸੁਣ ਲੈ ਗੱਲ, ਤੇਰੇ ਬਰਾਬਰ ਮੈਂ ਉਹੀ ਦਾਰੂ ਪੀਤੀ ਹੈ। ਤੈਨੂੰ ਇੱਕ ਹੋਰ ਗੱਲ ਦੱਸਾਂ?
ਇਹ ਤਾਂ ਕੋਈ ਚੀਜ਼ ਮੈਨੂੰ ਤਾਂ ਲੱਗਦਾ ਇਹਦਾ ਨਹੀਂ ਪਤਾ ਕੰਚੀ ਪਤਾ ਹੋਵੇ, ਪਤਾ ਕੋਈ ਨਹੀਂ।
ਲੈ
ਅੱਜ ਕੱਲ੍ਹ ਦਾ ਟਾਈਮ ਹੈ ਹੀ ਨਹੀਂ, ਦੁਨੀਆ ਬਹੁਤ ਜ਼ਿਆਦਾ ਖਰਾਬ।
ਲਾਣੇਦਾਰਾ, ਮੈਂ ਤੈਨੂੰ ਇੱਕ ਦੱਸਾਂ ਗੱਲ, ਤੇਰੇ ਵਹਿਮ ਦੇ ਮੈਂ ਤੇਰੇ ਬਰਾਬਰ ਪੀਤੀ। ਤੇ ਹੁਣ ਇੱਕ ਹੋਰ ਸੁਣ ਲੈ ਗੱਲ, ਇਹ ਕੰਮ ਹੋਰ ਹੋਇਆ ਹੋਇਆ ਹੈ।
ਹਾਂ
ਤੁਹਾਡੇ ਘਰੇ ਜੇ ਤੂੰ ਦਾਰੂ ਪੀ ਕੇ ਗਿਆ, ਤੁਹਾਡੀਆਂ ਬੁੜੀਆਂ ਨੂੰ ਆਇਆ ਹੋਊਗਾ ਵੀ ਬੁੜਾ ਅੱਜ ਪੀ ਕੇ ਆ ਗਿਆ ਦਾਰੂ, ਵੀ ਅੱਗੇ ਤੋਂ ਪੀਵੇ ਨਾ।
ਹਾਂ,
ਉਹਨਾਂ ਤੇਰੀ ਦਾਲ ਰੋਟੀ 'ਚ ਕੁਛ ਪਾਤਾ ਵੀ ਤੜਕੇ ਨੂੰ ਬੁੜਾ ਔਖਾ ਹੋਊ, ਉਦੋਂ ਮੁੜ ਕੇ ਦਾਰੂ ਨਹੀਂ ਪੀਊ।
ਪੰਪ ਦੇਣੇ ਨੇ ਬਾਣਾ ਚੱਜ ਦੇ ਦੇ। ਮੈਂ ਤਾਂ ਖਸਮਾਂ ਰਾਤ ਰੋਟੀ ਨਹੀਂ ਖਾਧੀ, ਕੱਲ ਤੜਕੇ ਦੀ ਰੋਟੀ ਖਾਧੀ ਹੋਈ ਐ,
ਪਹਿਲਾਂ ਮੈਨੂੰ ਓਏ ਪਾਣੀ ਪੂਣੀ 'ਚ ਪਾਤਾ ਹੂ।
ਪਾਣੀ ਵੀ ਨਹੀਂ ਪੀਤਾ।
ਪਾਣੀ ਕਿਉਂ ਨਹੀਂ ਪੀਤਾ ਯਾਰ? ਦਾਰੂ ਵਾਲਾ ਬੰਦਾ ਪਾਣੀ ਨਾ ਪੀਵੇ?
ਮੈਂ ਤਾਂ ਤੈਂ ਦਾਰੂ ਪਿਆਤੀ ਘਰੇ ਪਤਾ ਜਾ ਕੇ ਕਮਸਾਨ, ਮੈਂ ਤਾਂ ਸਾਰਾ ਟੱਬਰ ਮਗਰ ਮੂਹਰੇ।
ਉਹ ਬਈ ਪਤਾ ਕੀ ਹੈ, ਕਹਿੰਦੇ ਨਹੀਂ ਹੁੰਦੇ ਚੰਗਾ ਕਰਨ ਵਾਲੇ ਦਾ ਉਹੀ ਬੈਰੀ ਹੁੰਦੇ ਨੇ ਲੋਕ। ਮੈਂ ਤਾਂ ਤੇਰਾ ਜਿੰਨਾ ਫਾਇਦਾ ਕਰਾਂ ਨੌ ਮੇਰਾ ਉਹਦੀ ਆ ਜਾਂਦਾ ਆ।
ਚੱਲ ਫਾਇਦਾ ਚੱਲ ਤਾਂ ਭਾਈ
ਹੁਣ ਮੈਂ ਤੈਨੂੰ ਦੱਸ ਦੇਣਾ ਗੱਲ ਆ, ਮੇਰੇ ਲਈ ਭਰਜਾਈ ਹੁਣ ਆਜੂ ਸਾਡੇ ਘਰੇ ਲਾਂਬਾ ਲੈ ਕੇ। ਹਾਂ ਹਾਂ, ਵੀ ਸਾਡੇ ਲਾਣੇਦਾਰ ਨੂੰ ਦਾਰੂ ਪਿਲਾ ਦੇ।
ਨਾ, ਮੈਂ ਤਾਂ ਘਰੇ ਨਹੀਂ ਦੱਸਿਆ ਕੁਛ, ਗੱਲ ਤਾਂ ਐ ਚੱਲ ਉਹ ਤਾਂ ਦੁੱਖ ਸੁੱਖ ਤਾਂ ਭਾਈ ਕਰਮਾਂ ਦੇ ਨੇ, ਜਿਹੋ ਜਿਹਾ ਦੁੱਖ ਮੇਰੇ ਲਿਖਿਆ ਸੀ ਭੋਗ ਲਿਆ।
ਤੇ ਹਾਂ ਆਏ ਕਹਿਣਾ ਲਾਣੇਦਾਰਾ ਤੂੰ।
ਮੈਂ ਹੋਰ ਕਹਿਣਾ, ਜਵਾਕ ਜਾ ਗਿਆ ਹੋਇਆ ਖੇਤ ਕਨੀ, ਮਾੜਾ ਮੋਟਾ ਦੇਖ ਲਈ ਵੀਰ ਬਣ ਕੇ, ਕਣਕ ਦਾ ਤਾਂ ਨਿਬੇੜਤਾ, ਜੇ ਤੂੜੀ ਤੱਪੇ ਦਾ ਰਹਿੰਦਾ ਹੋਇਆ ਮਾੜਾ ਜਿਹਾ ਗੇੜਾ ਮਾਰੀ, ਜੇ ਮੈਂ ਹੋਇਆ ਆਥਣ ਤਾਂ ਹੀ ਕਾਇਮ ਫਿਰ ਮੈਂ ਜਾਊਂ।
ਹਾਂ ਹਾਂ ਹਾਂ, ਨਾ, ਮੈਂ ਨਾਲ ਲੱਗ ਕੇ ਕਰਾ ਦੂੰ, ਏਡੀ ਕੀ ਗੱਲ ਹੈ।
ਆਈਂ ਜ਼ਿੰਮੇਵਾਰੀ ਵਾਲਾ ਬੰਦਾ ਮੈਂ ਤੈਨੂੰ ਤਾਈਓ ਕਹਿਣਾ।
ਲਾਣੇਦਾਰਾ ਦੇਖ, ਤੇਰੇ ਨਾਲ ਮੇਰੀ ਬੈਠਦੇ ਆ ਸੱਥਰੀ, ਮੈਂ ਤਾਂ ਤੇਰੇ ਕੋਲੇ ਤਾਂ ਆ ਜਾਣਾ।
ਹਾਂ
ਮੈਂ ਤਾਂ ਯਾਰ ਤੁਹਾਡੇ ਘਰੇ ਇੰਨਾ ਬਦਨਾਮ ਹੋ ਰਿਹਾ ਵੀ ਛੱਡ ਦੇ ਗੱਲਾਂ ਹੈ।
ਠੀਕ ਨਾ, ਚੱਲ ਫਿਰ ਠੀਕ ਹੈ, ਚੱਲ
ਚੰਗਾ ਫਿਰ ਮੈਂ ਤਾਂ ਹੁਣ ਫਿਰ ਚੰਗਾ ਮੈਂ ਖੇਤ ਹੀ ਜਾਣਾ ਫਿਰ, ਖੇਤ ਹੀ ਜਾਣਾ ਮੈਂ।
ਆਈਂ ਖੇਤ ਵਗ ਜਾ, ਵਗ ਜਾ, ਧਿਆਨ ਨਹੀਂ ਹੈ, ਧਿਆਨ ਨਹੀਂ ਹੈ।
ਚੰਗਾ ਧਿਆਨ ਰੱਖੀ ਉਹਦਾ।
ਇਹਦਾ ਸਾਲਾ ਢਿੱਡਲ ਜਿਹਾ ਏਡਾ ਕਬੀ ਆ ਨਾ, ਏਡਾ ਕਬੀ ਹੈ, ਦਾਰੂ ਚ ਤਾਂ ਇਹਨੇ ਕੁਛ ਪਾਇਆ ਪਹਿਲਾਂ ਨਾ ਕਦੇ ਹੋ ਗਿਆ ਕੁਛ ਯਾਰ। ਮੈਂ ਤਾਂ ਰਾਤ ਨੂੰ ਅੱਬੜਾ ਚੁੱਭੜੀ ਲਾ ਕੇ ਊਈਂ ਮੇਰਾ ਸਾਲਾ ਭੁਚਾਲ ਆ ਗਿਆ ਜਣੀ।
ਲੈ ਆ ਗਿਆ।
ਪਤਾ ਨਹੀਂ ਤੇਰੇ ਬਾਪੂ ਨੂੰ ਕਿੱਥੋਂ ਛੱਡਿਆ ਆ। ਵੇ ਤੇਰੇ ਬਾਪੂ ਨੂੰ ਕਿੱਥੋਂ ਛੱਡਿਆ ਤੂੰ?
ਠੀਕ ਹੈ ਬੇਬੇ, ਬਾਪੂ ਜਮਾ ਸੈੱਟ ਹੈ, ਡਾਕਟਰ ਦੇ ਬੈਠਾ ਹੈ।
ਲੈ ਉਹ ਕੱਲੇ ਦਾ ਆਪਣਾ ਕੀ ਬਣੂਗਾ? ਮੈਨੂੰ ਛੱਡਿਆ ਉੱਥੇ ਜਾ ਕੇ।
ਬਣਨਾ ਕੀ ਹੈ, ਦਵਾਈ ਦੇਤੀ ਡਾਕਟਰ ਨੇ, ਆਉਂਦਾ ਹੈ। ਤੇ ਪ੍ਰੀਤੋ ਕਿੱਧਰ ਹੈ?
ਰਸੋਈ ਚ ਹੈ।
ਅੰਦਰ ਹੈ।
ਪ੍ਰੀਤੋ ਸੁਣਦੀ ਨਹੀਂ?
ਬੋਤਲ ਬਾਤਲ ਤਾਂ ਨੀ ਲਾਤੀ ਉਹਦੇ?
ਨਾ, ਮਨਪ੍ਰੀਤ ਠੀਕ ਹੈ ਭੈਣੇ, ਜਮਾ ਸੈੱਟ ਹੈ।
ਬਾਪੂ?
ਬਾਪੂ ਠੀਕ ਹੈ, ਡਾਕਟਰ ਦੇ ਆਉਂਦਾ ਹੈ। ਡਾਕਟਰ ਕਹਿੰਦਾ ਵੀ ਕੋਈ ਖਤਰੇ ਵਾਲੀ ਗੱਲ ਨਹੀਂ। ਤੇ ਤੂੰ ਐ ਕਰ, ਮੈਨੂੰ ਰੋਟੀ ਬੰਨ, ਮੈਂ ਖੇਤ ਜਾਣਾ ਹੈ।
ਓਹੋ, ਰੋਟੀ ਤਾਂ ਮੈਂ ਬਣਾਉਣ ਲੱਗ ਰਹੀ ਹਾਂ, ਗਰਮ ਗਰਮ ਰੋਟੀ ਉਰੀ ਖਾ ਲੈ, ਖੇਤ ਲਿਜਾ ਕੇ ਦੱਸ ਕੀ ਕਰਨਾ ਹੈ?
ਪ੍ਰੀਤੋ, ਤੂੰ ਗੱਲਾਂ ਜੀਆਂ ਨਾ ਮਾਰ, ਮੈਨੂੰ ਰੋਟੀ ਬੰਨ ਛੇਤੀ, ਖੇਤ ਲੇਟ ਹੋ ਰਿਹਾ ਮੈਂ।
ਨਾ ਮੈਨੂੰ ਆ ਦੱਸ, ਤੇਰੇ ਪਿਓ ਦੀ ਤੈਨੂੰ ਸੋਚ ਨਹੀਂ ਹੈਗੀ, ਤੈਨੂੰ ਰੋਟੀਆਂ ਦੀ ਲੱਗੀ ਪਈ ਐ। ਮੈਨੂੰ ਮਗਰੋਂ ਖਾ ਲਈ।
ਨਾ ਤੂੰ ਕਿਹੜਾ ਖਜ਼ਾਨਾ ਦੱਬੀ ਬੈਠਾ ਖੇਤ, ਜਿਹੜਾ ਖੇਤੋਂ ਘਰੇ ਆਉਣ ਦਾ ਨਾਮ ਹੀ ਨਹੀਂ ਲੈਂਦਾ।
ਮਨਪ੍ਰੀਤ, ਖੇਤ ਚ ਭੈਣੇ ਐ ਦਰਖਤਾਂ ਦੀ ਛਾਂ ਚ ਨਾ ਰੋਟੀ ਖਾਣ ਦਾ ਮਜ਼ਾ ਹੀ ਕੁਛ ਹੋਰ ਹੈ। ਉਰੇ ਤਾਂ ਜੀ ਨਹੀਂ ਲੱਗਦਾ, ਤੈਨੂੰ ਪਤਾ ਹੀ ਹੈ, ਮੇਰਾ ਤਾਂ ਕਲੇਸ਼ ਚ ਬੜਾ ਜੀ ਨਹੀਂ ਲੱਗਦਾ, ਮੇਰਾ ਖੇਤ ਚ ਹੀ ਜੀ ਲੱਗਦਾ ਹੈ।
ਹੋਰ ਕਲੇਸ਼ ਕਰਦਾ ਕੌਣ ਹੈ?
ਤੇਰੀਆਂ ਤਾਂ ਵੱਲੀਆਂ ਹੀ ਗੱਲਾਂ।
ਚੱਲ ਕੋਈ ਨਾ, ਮੈਂ ਬੰਨ ਦਿੰਨੀ ਆ ਰੋਟੀ।
ਤੇ ਗੱਲ ਸੁਣ ਮੇਰੀ, ਦੋ ਰੋਟੀਆਂ ਵੱਧ ਬਣਦੀ, ਕੱਲ ਘੱਟ ਰਹਿ ਗਈਆਂ ਸੀ।
ਘੱਟ ਰਹੀਆਂ ਤੀਆਂ?
ਹੋਰ।
10-12 ਤਾਂ ਰੋਟੀਆਂ ਲੈ ਗਿਆ ਤੀ, ਹਲੇ ਕਹਿੰਦਾ ਘੱਟ ਰਹਿ ਗਈਆਂ। ਤੂੰ ਤਾਂ ਚਾਰ ਰੋਟੀਆਂ ਖਾਂਦਾ ਮਾਂ ਇਹ।
10 12 ਕਮਾਲ ਹੋ ਗਈ।
ਬੇਬੇ ਗੱਲ ਐ, ਉੱਥੇ ਨਾ ਕੁੱਤੀ ਸੂਰੀ ਐ, ਉਹਨੂੰ ਕਤੂਰਿਆਂ ਨੂੰ ਪਾਲਣਾ, ਚਾਰ ਰੋਟੀਆਂ ਪੁੰਨ ਲੱਗ ਜੂ ਕਿਤੇ ਨਾ ਕਿਤੇ।
ਲੈ ਪਾ ਦੇ ਵੀਰ।
ਤੀ
ਸਾਰਾ ਪੁੰਨ ਇਹਨੂੰ ਹੀ ਲੱਗੂਗਾ।
ਲੈ ਬਾਪੂ ਨੇ ਤਾਂ ਕਦੇ ਘਰੇ ਆ ਕੇ ਦੱਸਿਆ ਨਹੀਂ ਹੈਗਾ ਵੀ ਆਪਣੇ ਖੇਤ ਕੁੱਤੀ ਸੂਈ ਹੈਗੀ।
ਉਹ ਬਾਪੂ ਜਾਂਦਾ ਹੈ ਖੇਤ, ਹੁਣ ਤੈਨੂੰ ਪਤਾ ਧੁੱਪ ਕਰਕੇ ਕੋਈ ਨਹੀਂ ਹੈਗਾ, ਸਾਰੇ ਸੀਜ਼ਨ 'ਚ ਬੜੇ ਪਏ ਨੇ, ਕੋਈ ਨਹੀਂ ਰੋਟੀ ਪਾਉਂਦਾ, ਮੈਂ ਪਾਲਣਾ ਪੁੰਨੇ ਹੈ।
ਚੱਲ ਮੈਂ ਬੰਨ ਦਿੰਨੀ ਆ ਫਿਰ।
ਹਾਂ
ਵਾਵਾ ਬਾਪੂ ਨੇ ਖੇਤ ਕੁੱਤੀ ਰਹਿਣ ਦੇਤੀ, ਕੁੱਤੇ ਨੂੰ ਤਾਂ ਬਾਹਰ ਨਹੀਂ ਖੜਨ ਦਿੰਦਾ।
ਮਨਪ੍ਰੀਤ ਉਹ ਕਿਹੜਾ ਹੁਣ ਜਾਂਦਾ ਹੈ, ਹੁਣ 10 ਦਿਨ ਹੋ ਗਏ ਉਰੇ ਹੈ।
ਤਾਂ ਤੈਨੂੰ ਖੁੱਲਾ ਖੇਡਾਂ ਹੋ ਰਹੀਆਂ ਨੇ ਜੋ ਜਾਂਦਾ ਨਹੀਂ।
ਖੁੱਲਾ ਖੇਡਣ ਤਕੜਾ ਬੇਬੇ, ਮੈਂ ਉੱਥੇ ਹੁਣ ਮੈਥੋਂ ਹੋਰ ਕਹਾਂਗੀ ਕੁਛ।
ਹਾਂ, ਹੱਦ ਹੋ ਗਈ ਤੇਰੇ ਵਾਲੀ ਜੰਮੀ।
ਹਾਂ
ਨਾ ਵੀਰੇ ਮੈਨੂੰ ਇਹ ਦੱਸ, ਘਰੇ ਕੀ ਤੂੰ ਮੂੰਹ ਦਿਖਾਉਣਾ ਨਾ ਆਇਆ ਹੀ ਨਾ ਕਰ, ਤੂੰ ਖੇਤ ਹੀ ਘਰ ਪਾਲਾ।
ਹਾਂ, ਅੱਗ ਲੱਗੀ ਵਾਲੇ ਵਾਂਗੂ ਆਉਂਦਾ, ਅੱਗ ਲੱਗੇ ਵਾਲੇ ਵਾਂਗੂ ਜਾਂਦਾ ਹੈ, ਜਿਵੇਂ ਕੁੱਤੇ ਦੀ ਪੂਛ ਨੂੰ ਅੱਗ ਲੱਗੀ ਹੁੰਦੀ ਹੈ, ਐ ਭੱਜ ਜਾਂਦਾ ਮਿੰਟ ਚ। ਖਾਨੀ ਕੀ ਘਰੇ ਇਹਨੂੰ ਬੁੜਕੇ ਵੜਦਾ ਕੋਈ।
ਕੋਈ ਦਿਹਾੜੀ ਨਹੀਂ ਆਪਣੇ ਖੇਤ, ਕੋਈ ਹੋਰ ਨਹੀਂ ਵੀ ਨਾਲ ਆਪਾਂ ਕਹਿ ਦਈਏ ਕੋਈ ਬੰਦਾ ਹੁੰਦਾ ਤੇਰੇ ਕੰਮ ਕਰਾਉਣ ਵਾਲਾ।
ਮਨਪ੍ਰੀਤ, ਹੁਣ ਮੈਂ ਕੱਲੇ ਨੇ ਲੱਗ ਲਗਾ ਕੇ ਕਿੰਨਾ ਕੰਮ ਸਾਂਭਿਆ, ਤੂੜੀ ਸਾਂਭੀ, ਕਣਕ ਵਢਾਈ, ਸਰੋਂ ਪਿੱਛੇ ਕਿੰਨਾ ਕਲੇਸ਼ ਹੋਇਆ ਆਪਣੇ। ਹੁਣ ਤੂੰ ਐ ਦੱਸ, ਬਿੜਸੀਆਂ ਦੇਣੀਆਂ ਨਹੀਂ ਪਈ?
ਗੱਲ ਭਾਬੀ ਦੀ ਨਾ ਜਮਾ ਸਹੀ ਆ, ਤੂੰ ਇੰਨੀਆਂ ਰੋਟੀਆਂ ਜੇ ਤੂੰ ਖਾਣਾ ਵੀ ਆ, ਮੋਟਾ ਤਾਂ ਤੂੰ ਹੋਇਆ ਨਹੀਂ ਦਿੰਦਾ ਕਿਸੇ ਪਾਸਿਓਂ।
ਕੋਈ ਨਹੀਂ, ਮੋਟਾ ਮੋਟਾ ਵੀ ਹੋ ਜਾਂਗੇ, ਬਿੜਸੀਆਂ ਦੇਣੀਆਂ ਨੇ ਲੋਕਾਂ ਦੀਆਂ, ਹੁਣ ਅਗਲਾ ਚੰਮ ਖਾ ਜਾਂਦਾ ਹੈ।
ਚੱਲ ਚੰਗਾ।
ਕਰਵਾ ਬਾਈ ਮਨਪ੍ਰੀਤ, ਛੇਤੀ ਲੱਗ ਕੇ ਤੂੰ।
ਓਹੋ, ਤਾਂ ਮੱਖੀਆਂ ਹੀ ਵੜੀ ਜਾਂਦੀਆਂ ਨੇ ਅੰਦਰ।
ਹਾਂ, ਉਹ ਤੈਨੂੰ ਨਹੀਂ ਦਿੰਦਾ ਉੱਥੇ।
ਆ ਕੀ ਕਰੀ ਜਾਂਦਾ, ਹੱਥ ਜੇ ਮਾਰੀ ਜਾਂਦਾ? ਮੈਨੂੰ ਤਾਂ ਦੀਂਦਾ ਹੈਗਾ ਵੀ ਆ ਤੂੰ ਹੱਥੇ ਮਾਰ ਰਿਹਾ, ਹੋਰ ਕੀ ਕਰ ਰਿਹਾ?
ਤੂੰ ਪਹਿਲਾਂ ਮੇਰੀ ਗੱਲ ਸੁਣ, ਰੋਟੀ ਰੋਟੀ ਖਾ ਲਈ?
ਹਾਂ, ਖਾ ਲਈ ਰੋਟੀ ਤਾਂ।
ਐ ਕਰ, ਆਪਦੇ ਕੱਪੜੇ ਦੂਜੇ ਪੁਰਾਣੇ ਜੇ ਪਾ ਕੇ ਆ, ਢੋਲ ਭਰਾਂਗੇ।
ਢੋਲ ਭਰਾਂਗੇ? ਹੁਣ ਤੈਨੂੰ ਢੋਲ ਯਾਦ ਆ ਗਿਆ। ਹੁਣ ਤਾਂ ਮੈਂ ਨਹਾ ਨੂੰ ਲਈ ਤਿਆਰ ਹੋ ਗਈ, ਮੈਂ ਤਾਂ ਸ਼ਹਿਰ ਜਾ ਕੇ ਆਉਣਾਗਾ। ਨਾਲੇ ਮੈਨੂੰ ਇੰਨੇ ਦਿਨ ਹੋ ਗਏ ਤੈਨੂੰ ਕਹਿੰਦੀ ਨੂੰ ਵੀ ਕਣਕ ਪਾ ਦੀਏ, ਕਣਕ ਪਾ ਦੀਏ, ਹੁਣ ਤੇਰੇ ਕਣਕ ਯਾਦ ਆ ਗਈ ਜਦੋਂ ਮੈਂ ਕਿਤੇ ਜਾਣਾਗਾ।
ਉਹ ਜਦੋਂ ਵਿਹਲੇ ਹੋਵਾਂਗੇ ਯਾਰ ਉਹਦੀ ਪਾਵਾਂਗੇ, ਹੁਣ ਪਹਿਲਾਂ ਹਾਲੇ ਖੇਤ ਕੰਮ ਰਹਿੰਦਾ ਸੀ।
ਨਾ ਗੱਲਾਂ ਤਾਂ ਹੋ ਰਹੇ ਨਹੀਂ ਐ, ਜਦੋਂ ਮੈਂ ਕਿਤੇ ਜਾਣਾ ਉਹਦੀ ਨੰਨਾ ਪੈਣਾਗਾ ਵੀ ਇਹਦਾ ਕੰਮ ਨਾ ਬਣੇ ਕੋਈ।
ਚੱਲ ਸੁਣ ਤਾਂ ਲੈ ਗੱਲ, ਮੇਰੀ ਗੱਲ ਸੁਣਾ, ਕੰਮ ਇੱਕ ਹੋਰ ਵੀ ਗਲਤ ਹੋ ਗਿਆ।
ਹਾਂ, ਕੰਮ ਗਲਤ ਹੋ ਗਿਆ? ਇਹੋ ਜਿਹਾ ਕੀ ਕਰਿਆ ਆ ਹੁਣ ਤੂੰ?
ਸੁਣ, ਕਰਨਾ ਮੈਂ ਕੀ ਸੀਗਾ, ਉਹ ਬੁੜਾ ਜਿਹਾ ਉਹਨਾਂ ਵਾਲਾ ਉਰੇ ਮੇਰੇ ਲਵੇ ਆ ਗਿਆ ਘਰੇ, ਤੂੰ ਤਾਂ ਹੈ ਨਹੀਂ ਸੀ ਉਦੋਂ ਘਰੇ।
ਹਾਂ ਹਾਂ ਹਾਂ
ਮੈਨੂੰ ਆ ਕੇ ਕਹਿੰਦਾ ਜੇ ਮੈਨੂੰ ਘੁੱਟ ਪੈਗ ਲਵਾ ਦੇ। ਮੈਂ ਯਾਰ ਮੈਨੂੰ ਤਰਸ ਜਾ ਗਿਆ, ਮੈਂ ਚੱਲ ਫੇਰ ਵੀ ਚੱਲ ਆਪਣੇ ਸਰੀਕੇ, ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਚੱਲ ਲਾ ਲਾ। ਮੈਂ ਫੇਰ ਹੋਰ ਕਰਿਆ, ਮੈਂ ਕਿਹਾ ਚੱਲ ਵਹਿਮ ਕਰੂਗਾ ਵੀ ਚੱਲ ਕੱਲੇ ਨਾ ਪਲਿਆ, ਮੈਂ ਵੀ ਚੱਲ ਘੁੱਟ ਲਾ ਲਈ।
ਹਾਂ।
ਘਰੇ ਜਾ ਕੇ ਬਿਮਾਰ ਹੋ ਗਿਆ, ਉਹਦਾ ਸਾਰੀ ਗੱਲ ਮੇਰੇ ਤੇ ਲਿਆ ਕੇ ਖੜਾ।
ਪਹਿਲਾਂ ਤਾਂ ਮੇਰੀ ਗੱਲ ਸੁਣ ਲੈ, ਤੂੰ ਉਹਨੂੰ ਘਰੇ ਕਿਉਂ ਵੜਨ ਦਿੱਤਾ? ਜੇ ਮੈਂ ਘਰੇ ਹੁੰਦੀ ਨਾ, ਉਹਨੂੰ ਗੇਟ ਨਹੀਂ ਟੱਪਣ ਦਿੰਦੀ ਸੀਗੀ। ਆਇਆ ਕਿਹੜੇ ਮੂੰਹ ਨਾਲ? ਬੀਹੀ ਚ ਮੱਥੇ ਵੀ ਲੱਗ ਜਾਣਾ ਤਾਂ ਵੀ ਕਹਿ ਜਾਂਦਾ ਮੱਥੇ ਲੱਗੇ ਮਾੜੇ ਹੋਗੇ। ਉਰੇ ਕਿਹੜੇ ਮੂੰਹ ਨਾਲ ਆ ਖੜਿਆ ਉਹ? ਨਾ ਆਤਾ ਖੁੱਲਿਆ ਹੋਗਾ ਉਰੇ ਦਾਰੂ ਪੀਣ ਨੂੰ।
ਉਹ ਗੱਲ ਹੱਥ ਵਾਲੀ ਨਹੀਂ ਯਾਰ, ਮੈਂ ਹੁਣ ਉਹਨੂੰ ਕਹਿ ਬੈਠਿਆ, ਮੈਂ ਤਾਂ ਹੱਥ ਨੇ ਉਹਦੇ ਨਾਲ ਕਿਹੜਾ ਕਹਿਤਾ, ਉਹ ਤਾਂ ਮੇਰੇ ਕੋਲ ਬਾਗਰ ਪਿੱਛੇ ਹੀ ਆ ਗਿਆ, ਮੈਨੂੰ ਕੀ ਪਤਾ ਵੀ ਆਊਗਾ। ਜਦੋਂ ਆ ਗਿਆ ਫਿਰ ਲਵਾਉਣਾ ਪਿਆ। ਹੁਣ ਇਹਦਾ ਮੂੰਹ ਨਹੀਂ ਮੋੜਿਆ ਜਾਂਦਾ ਜਦੋਂ ਬੰਦਾ ਘਰੀ ਆ ਗਿਆ ਚੱਲ ਕੇ।
ਤੇ ਇੱਥੋਂ ਤਾਂ ਨਹੀਂ ਮੋੜਿਆ ਗਿਆ, ਇਹ ਤਾਂ ਗੱਲ ਕਰ ਮੈਂ ਹੀ ਨਹੀਂ ਤੀ ਘਰੇ, ਉਹਨੂੰ ਅੰਦਰ ਵੀ ਨਹੀਂ ਵੜਨ ਦਿੰਦੀ ਤੇ ਉਹਨੇ ਪੈਰੀ ਮੋੜਦੀ, ਜਿਹੜਾ ਉਹ ਮਿੰਟੇ ਮਿੰਟੇ ਬੇਇੱਜ਼ਤੀ ਕਰਦਾ। ਮੈਨੂੰ ਤਾਂ ਵਿਓ ਵਰਗਾ ਲੱਗਦਾਗਾ, ਮੈਂ ਤਾਂ ਸ਼ਕਲ ਨਹੀਂ ਦੇਖ ਕੇ ਰਾਜੀ ਉਹਦੀ।
ਉਹ ਗੱਲ ਬਿਓ ਵਰਗੇ ਦੀ ਨਹੀਂ, ਫਿਰ ਵਰਤਣਾ ਤਾਂ ਪੈਂਦੀ ਆ ਹੁਣ ਜਦੋਂ ਬੰਦਾ ਉਹ ਕਰਦਾ ਹੈ।
ਫਿਰ ਹੁਣ ਕੀ ਬਣ ਗਿਆ? ਹੁਣ ਇਹ ਵੀ ਦੱਸ ਦੇ, ਹੁਣ ਕੀ ਹੋ ਗਿਆ? ਇਹੋ ਜਿਹਾ ਕੀ ਹੋ ਗਿਆ ਉਹਨੂੰ?
ਮੈਂ ਤਾਂ ਹੁਣ ਤੈਨੂੰ ਐਂ ਕਹਿੰਦਾ ਸੀਗਾ, ਚੱਲ ਹੁਣ ਉਹਨਾਂ ਦੇ ਘਰ ਦੇ ਮੈਨੂੰ ਪਤਾ ਨਹੀਂ ਪਤਾ ਲਾਂਬਾ ਲੈ ਕੇ ਆ ਜਾਣਾ, ਤੂੰ ਸਾਂਭ ਨਹੀਂ ਗੱਲ ਆ।
ਮੈਂ ਕਿਵੇਂ ਸਾਂਭ ਲੂੰਗੀ? ਇਹ ਤਾਂ ਪਹਿਲਾਂ ਦੇਖਣਾ ਸੀਗਾ ਵੀ ਉਹ ਵਹਿਮੀ ਨੇਗੇ, ਕਿਉਂ ਪਿਉਣੀ ਤੀ ਉਹਨੂੰ ਦਾਰੂ?
ਉਹ ਮੈਥੋਂ ਬਰੋਬਰੀ ਨਹੀਂ ਹੁੰਦੀ, ਤੂੰ ਕਰ ਲੇਗੀ।
ਚਲੋ ਤਾਂ ਮੈਂ ਦੇਖ ਹੀ ਲਊਂਗੀ, ਹੁਣ ਸਾਹਮਣੇ ਤਾਂ ਪਊਗੀ ਉਹ ਗੱਲ, ਕਰੇ ਤੂੰ ਭਰਾਂ ਮੈਂ, ਉਹੀ ਗੱਲ ਹੋ ਜਾਂਦੀ ਐ।
ਉਹ ਮੈਂ ਕੋਈ ਮਾੜਾ ਕਰਤਾ ਸੀਗਾ? ਚੰਗੀ ਚੀਜ਼ ਉਹਨੂੰ ਘਰੋਂ ਪਿਲਾਈ ਆਪਦਿਓ ਹਨਾ, ਉਲਟਾ ਚੱਲ ਵੀ ਐਂ ਕਰਤਾ ਜੀ ਐਂ ਕਰਤਾ। ਮੇਰੇ ਨਾਲ ਤਾਂ ਐਂ ਹੁੰਦੀ ਹੁੰਦੀ ਐ, ਉਹਨਾਂ ਦੇ ਘਰੇ ਕੋਈ ਕਲੇਸ਼ ਪੈ ਜੇ ਨੋ ਮੇਰਾ।
ਤੇ ਤਾਂ ਊਂ ਪਿਆਤੀ, ਚਾਹੇ ਉਹ ਊਂ ਬਿਮਾਰ ਹੋ ਗਿਆ ਹੋਵੇ ਜਾਂਦਾ ਜਾਂਦਾ, ਬਹਾਨਾ ਤਾਂ ਇਹੀ ਹੋ ਗਿਆ ਨਾ ਵੀ ਦਾਰੂ ਪਿਆਤੀ ਉਹਨੂੰ, ਬਹਾਨਾ ਤਾਂ ਆਪਣਾ ਹੋ ਗਿਆ। ਆਪਾਂ ਨੂੰ ਤਾਂ ਉਹ ਹੀ ਨਹੀਂ ਦੇਖ ਕੇ ਰਾਜੀ, ਬਹਾਨੇ ਭਾਲਦੇ ਰਹਿੰਦੇ ਨੇ ਲੜਨ ਦੇ। ਸਮਝ ਲਿਆ ਕਰ, ਮੈਨੂੰ ਸਮਝਾਉਣਾ ਹੁੰਦਾ, ਆਪ ਨਹੀਂ ਤੂੰ ਸਮਝਦਾ ਹੈਗਾ।
ਚੱਲ ਠੀਕ ਹੈ, ਤੂੰ ਹੁਣ ਫਿਰ ਆਹ ਚੜ੍ਹ ਲਈ ਬਰੀ ਕਿੱਧਰ ਨੂੰ ਤੇਰੀ ਐ?
ਹਾਂ ਸੱਚ, ਮੈਂ ਸ਼ਹਿਰ ਜਾ ਕੇ ਆਉਂਦੀ ਤੇ ਤੈਨੂੰ ਦੱਸਿਆ ਤਾਂ ਹੈਗਾ ਸੀਗਾ, ਤਾਂ ਹੀ ਤਾਂ ਤਿਆਰ ਹੋਈ ਆ ਮੈਂ।
ਕਮਾਲ ਹੈ ਤੇਰੇ ਲਈ।
ਆਹ ਦੇਖੀ ਮੇਰੇ ਵਾਲਾਂ ਦਾ ਕੀ ਹਾਲ ਹੋਇਆ ਪਿਆ, ਮਾੜੇ ਜਿਹੇ ਸਟੇਟ ਜੇ ਕਰਾਏ ਹੂੰ ਸੋਹਣੇ ਲੱਗਦੇ ਨੇਗੇ। ਆ ਥਰੈਡਿੰਗ ਕਰਾਉਣ ਵਾਲੀ ਹੋਈ ਪਈ ਆ, ਤੁਹਾਨੂੰ ਪਤਾ ਵੀ ਮੈਂ ਸੋਹਣੀ ਨਹੀਂ ਲੱਗਦੀ ਹੈਗੀ, ਫਿਰ ਮੇਕਅਪ ਨਹੀਂ ਜੱਚਦਾ ਮੇਰੇ ਤੇ।
ਵੱਡੀ ਪਰ ਉਹ ਤਾਂ ਮੈਨੂੰ ਵੀ ਪਤਾ ਹੀ ਹੈ, ਜੇ ਮੈਂ ਤੈਨੂੰ ਰੋਕੂ ਮੇਰੇ ਰੋਕੇ ਤੋਂ ਕਿਹੜਾ ਤੂੰ ਰੁਕ ਜਾਏਗੀ। ਵਗ ਜਾ, ਪਰ ਮੈਂ ਤੈਨੂੰ ਐ ਕਹਿੰਦਾ ਮਾੜਾ ਟਾਈਮ ਨਾਲ ਆ ਜੀ, ਫਿਰ ਆਪਾਂ ਆਵਾਂਗੇ ਸ਼ਾਮ ਨੂੰ।
ਚੱਲ ਠੀਕ ਆ, ਆ ਜਾਊਂਗੀ ਟਾਈਮ ਨਾਲ, ਐਡੀ ਬੋਲੀ ਮੈਂ ਵੀ ਨਹੀਂ ਹੈਗੀ ਵੀ ਸਾਰਾ ਦਿਨ ਉੱਥੇ ਬੈਠੀ ਨੂੰ। ਬਾਕੀ ਬਾਰੀ ਮਿਲੇ ਦੀ ਆ, ਉੱਥੇ ਭੀੜ ਹੁੰਦੀ ਆ ਉਹਦੇ ਲਵੇ, ਆ ਜਾਊਂਗੀ ਛੇਤੀ ਆ ਜਾਊਂ ਮੈਂ।
ਚੱਲ ਵਗ ਜਾ। ਬਾਕੀ ਛੇਤੀ ਉਹ ਗੱਲ ਸਾਂਭ ਲਈ ਜਿਹੜੀ ਕਹੀ ਹੈ ਤੈਨੂੰ।
ਨਾਲੇ ਆਹ ਦੇਖ ਲਈ ਜੇ ਤੇਥੋਂ ਢੋਲ ਚ ਪੈਂਦੀ ਹੋਈ ਕਣਕ ਪਾ ਦੀ ਚੰਗਾ, ਮੇਰੇ ਵਾਲ ਖਰਾਬ ਹੋ ਜਾਣਗੇ, ਮੈਂ ਵਾਲ ਕਰਾ ਕੇ ਆਉਂਗੀ, ਰੇਤਾ ਪੈ ਜਾਊਗਾ।
ਆ ਵਗ ਜਾ, ਵਗ ਜਾ, ਵਗ ਜਾ, ਵਗ ਜਾ। ਮੜੀਆਂ ਵਾਲ ਖਰਾਬ ਹੋ ਜਾਣਗੇ।
ਭਾਬੀ ਕਿਹੜੇ ਵੇਲਿਆਂ ਦੀ ਉਡੀਕੀ ਜਾਂਦੀ ਆ, ਮੈਂ ਤੈਨੂੰ ਆਵਾਜ਼ਾਂ ਮਾਰੀ ਜਾਂਦੀ ਆ, ਭਾਬੀ ਪਾਣੀ ਪਾਤਾ ਮਸ਼ੀਨ 'ਚ, ਪਾਣੀ ਪਾਤਾ ਵੀ ਤੂੰ ਆ ਜਾ।
ਮੈਂ ਤਾਂ ਕੱਪੜੇ ਜੇ ਇਕੱਠੇ ਕਰਕੇ ਲਈ ਆ, ਮੈਂ ਕਿਹਾ ਜੇ ਇੱਕ ਦੋ ਰਹਿ ਗਏ ਫਿਰ ਤੈਨੂੰ ਪਤੀ ਹੈ ਬੇਬੇ ਦਾ, ਫਿਰ ਬੋਲੂਗੀ, ਕਹੂਗੀ ਅੱਧ ਵਿਚਾਲਾ ਕਰ ਦਿੰਨੀ ਉਹ ਕੱਪੜੇ ਧੋਣ ਵੇਲੇ।
ਸਿੱਟ ਦੇ ਫਿਰ ਜਲਦੀ। ਨਾਲੇ ਭਾਬੀ ਮੇਰੀ ਗੱਲ ਸੁਣ, ਇੱਕ ਗੱਲ ਕਹਾਂ ਤੈਨੂੰ?
ਕੋਈ ਨਾ। ਹਾਂ।
ਨਾ ਤੂੰ ਬਾਈ ਤੇ ਗੌਰ ਗੌਰ ਕਿਉਂ ਨਹੀਂ ਕਰਦੀ?
ਗੌਰ?
ਹਾਂ।
ਕਿਉਂ, ਕੀ ਹੋ ਗਿਆ?
ਨਾ ਜੇ ਉਹ ਆ ਕੇ ਤੈਨੂੰ ਆਈ ਕਹਿ ਦਿੰਦਾ ਹੈ ਵੀ 11 ਰੋਟੀਆਂ ਬੰਨ੍ਹ ਦੇ, 15 ਬੰਨ੍ਹ ਦੇ, ਤੂੰ ਬੰਨ ਕੇ ਹੈ ਉਹਨੂੰ ਪਕਾ ਕੇ ਮੰਨ ਤੇ ਉਹਨੂੰ ਭੇਜ ਦਿੰਨੀ ਆ।
ਲੈ ਫਿਰ ਰੋਟੀਆਂ ਹੁਣ ਖਾਣ ਵਾਸਤੇ ਹੀ ਪਕਾਉਣੇ, ਹੋਰ ਕੀ ਕਰਨਾ ਰੋਟੀਆਂ ਦਾ?
ਮੈਂ ਇਹ ਨਹੀਂ ਕਹਿੰਦੀ ਵੀ ਰੋਟੀਆਂ ਕਿਉਂ ਪਕਾ ਕੇ ਭੇਜਦੀ ਆ, ਮੈਂ ਗੱਲ ਇਹ ਕਰਦੀ ਆ ਵੀ ਉਹਦੇ ਤੇ ਗੌਰ ਕਿਉਂ ਨਹੀਂ ਕਰਦੀ ਵੀ ਖੇਤ ਉਹਦਾ ਇਹੋ ਜਿਹਾ ਹੈਗਾ ਕੀ ਆ ਜਿਹੜਾ ਉਹ ਇੰਨਾ ਲੰਗਰ ਪਕਾ ਪਕਾ ਲੈ ਕੇ ਜਾਂਦਾ ਹੈ।
ਓਹੋ, ਦੱਸਿਆ ਤਾਂ ਹੈਗਾ ਤੀ ਵੀ ਤੇ ਕੁੱਤੀ ਸੂਈ ਆ, ਕਹਿੰਦਾ ਉਹਨੂੰ ਪਾ ਦਿੰਨਾਗਾ ਰੋਟੀਆਂ, ਨਾਲੇ ਪੁੰਨ ਹੁੰਦਾ ਹੈਗਾ ਕੁੱਤੇ ਬਿੱਲੇ ਦਾ ਤਾਂ।
ਭਾਬੀ ਕੁੱਤਾ ਨਾ ਦੋ ਰੋਟੀਆਂ ਖਾ ਜੂ, ਵੱਧ ਤੋਂ ਵੱਧ ਤਿੰਨ ਖਾ ਜੂ, ਤਿੰਨ ਤੋਂ ਵੱਧ ਉਹ ਮੂੰਹ ਨਹੀਂ ਲਾਉਂਦਾ ਰੋਟੀਆਂ ਨੂੰ।
ਨੀ ਮਨਪ੍ਰੀਤ, ਕੁੱਤੀ ਸੂਈ ਹੋਈ ਐ, ਭੁੱਖ ਲੱਗਦੀ ਉਹਨੂੰ, ਉਹਦੇ ਵਿਚਾਰੀ ਦੇ ਛੋਟੇ ਛੋਟੇ ਬੱਚੇ ਨੇ, ਤਾਂ ਕਰਕੇ ਕੁੱਤੀ ਰੋਟੀਆਂ ਜ਼ਿਆਦਾ ਹੀ ਖਾਂਦੀ ਹੋਣੀ।
ਛੋਟੇ ਛੋਟੇ ਬੱਚਿਆਂ ਨੂੰ ਤੂੰ ਮਾਰ ਗੋਲੀ। ਮੈਂ ਤੈਨੂੰ ਕਹਿੰਨੀ ਆ ਵੀ ਵੀਰੇ ਵੱਲ ਨਿਗਾਹ ਰੱਖ, ਕਿਤੇ ਹੋਰ ਨਾ ਚੰਨ ਚਾੜ ਦੇਵੇ, ਉੱਥੇ ਜਵਾਕਾਂ ਵਾਲੀ ਨੂੰ ਲਈ ਬੈਠਾ ਹੋਵੇ। ਨਾਲੇ ਤੂੰ ਮੈਨੂੰ ਇਹ ਗੱਲ ਦੱਸ, ਪਹਿਲਾਂ ਉਹ ਇੰਨਾ ਖੇਤ ਜਾਂਦਾ ਸੀ?
ਪਹਿਲਾਂ ਕਿੱਥੇ ਖੇਤ ਜਾਂਦਾ ਹੈ? ਜੇ ਮਾੜਾ ਮੋਟਾ ਖੇਤ ਕੰਮ ਵੀ ਹੁੰਦਾ ਤਾਂ ਵੀ ਰੋ ਪਿੱਟ ਕੇ ਮਸਾਂ ਜਾਂਦਾ ਹੈ। ਉਹ ਵੀ ਬਾਪੂ ਗਾਲਾਂ ਦਿੰਦਾ ਸੀ ਤਾਂ ਕਰਕੇ।
ਹਾਂ, ਫਿਰ ਤੂੰ ਆਪ ਹੀ ਹਿਸਾਬ ਲਾ ਲੈ ਵੀ ਜੇ ਬਾਪੂ 10 ਵਾਜਾਂ ਮਾਰਦਾ ਸੀ, ਉਹ ਇੱਕ ਆਵਾਜ਼ ਤੇ ਮਸਾਂ ਉੱਠਦਾ ਸੀ, ਹੈ ਤੇ ਹੁਣ ਉਹ ਬਿਨਾਂ ਕਹੇ ਵਗ ਜਾਂਦਾ ਹੈ। ਕੋਈ ਨਾ ਕੋਈ ਚੱਕਰ ਤਾਂ ਹੈਗਾ ਹੈ। ਪਤਾ ਕਰ ਲੈ ਭੈਣੇ, ਮੈਂ ਤਾਂ ਤੈਨੂੰ ਬਸ ਦੱਸਣਾ ਸੀ ਭਾਬੀ।
ਸਹੀ ਗੱਲ ਹੈ ਮਨਪ੍ਰੀਤ ਦੀ, ਕੋਈ ਨਾ ਕੋਈ ਦਾਲ ਚ ਕਾਲਾ ਤਾਂ ਹੈਗੀ ਹੈ। ਚਲ ਕੋਈ ਨਾ, ਗੱਲ ਦਾ ਤਾਂ ਮੈਂ ਪਤਾ ਕਰਕੇ ਫੇਰ ਹੀ ਸਾਹ ਲੂੰਗੀ। ਕੱਪੜੇ ਜੇ ਧੋ ਦਾਂ, ਬੁੜੀ ਫੇਰ ਬੋਲੂਗੀ ਵੀ ਧੋਤੇ ਨਹੀਂ ਹੈਗੇ।
ਯਾਰ ਪਿੰਡੇ ਬਹੁਤ ਬਦਲ ਗਿਆ ਹੈ, ਐਡੀਆਂ ਐਡੀਆਂ ਕੋਠੀਆਂ ਛੱਤਤੀਆਂ ਮੇਰੇ ਯਾਰ। ਆ ਲੈ ਮਹਿੰਦਰ ਕਾ ਘਰ ਨਿੱਕਾ ਜਿਹਾ ਕੋਠਾ ਹੁੰਦਾ ਸੀ, 3 ਸਾਲਾਂ 'ਚ ਮੇਰੇ ਯਾਰਾਂ ਨੇ ਚਿਪਸ ਲਾਤੀ ਉੱਤੇ, ਹਨਾ ਓਏ। ਬੱਲਾ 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 ਬੱਲਾ। ਉਹ ਬੱਗੀ ਤਿੱਤਰੀ ਕਮਾਦੋਂ ਨਿਕਲੀ ਨਹੀਂ, ਉੜਦੀ ਨੂੰ ਬਾਜ ਪੈ ਗਿਆ। ਕਿਵੇਂ ਆ ਪਟੋਲਿਆ?
ਨਾ ਮੂੰਹ ਸੰਭਾਲ ਕੇ ਬੋਲ, ਤੂੰ ਹੈਗਾ ਕੌਣ ਹੈ? ਨਾ ਤੇਰਾ ਮਤਲਬ ਕੀ ਬਣਦਾ ਹੈ ਬੋਲਣ ਦਾ?
ਲੈ।
ਛੱਤਰ ਨਾ ਖਾ ਲਈ, ਮੈਂ ਤਾਂ ਜੁੱਤੀ ਕੱਢ ਲੂੰ, ਤੇਰੇ ਵਰਗੇ ਬੀਸੀਆਂ ਫਿਰਦੇ ਨੇ ਬੀਆਂ 'ਚ।
ਓਹੋ ਓਏ, ਇੱਕ ਤਾਂ ਹੁਣ ਮੈਂ ਸੋਹਣਾ ਜ਼ਿਆਦੇ ਹੋ ਗਿਆ, ਤੈਨੂੰ ਤਾਂ ਨਹੀਂ ਪਤਾ ਲੱਗਦਾ। ਮੇਰੀ ਗੱਲ ਸੁਣ, ਉਹੀ ਐ ਜਿਹਨੂੰ ਪੱਬਿਆਂ ਦੇ ਚੜ ਚੜ ਕੰਧ ਉੱਤਦੀ ਦੇਖਦੀ ਹੁੰਦੀ ਸੀ, ਜੱਸਾ ਸੱਪ।
ਬੇ ਸੋਹਣਾ ਹੋ ਜੱਸਾ?
ਹਾਂ, ਉਹੀ ਐ ਜਿਹਨੂੰ ਕਹਿੰਦੀ ਹੁੰਦੀ ਸੀ ਜਿੰਨਾ ਚਿਰ ਰੋਟੀ ਨਹੀਂ ਖਾਂਦਾ ਉਨਾ ਟਾਈਮ ਮੈਂ ਨਹੀਂ ਖਾਂਦੀ।
ਤੂੰ ਤਾਂ ਜਮੀ ਬਦਲ ਗਿਆ, ਪਹਿਲਾਂ ਵਾਲਾ ਤਾਂ ਰਹੀ ਨਹੀਂ ਹੈਗਾ ਤੂੰ।
ਤੂੰ ਲੈ, ਹਲੇ ਪਹਿਲਾਂ ਵਾਲੀ ਰਹੂੰ ਮੈਂ, ਕੋਈ ਗੱਲ ਨਹੀਂ। ਆ ਜਿਹੜੇ ਵਾਲ ਜੇ ਰੰਗਾਈ ਫਿਰਦੀ ਆ, ਕਰੂੰ ਲੋਟ, ਕੋਈ ਨਾ। ਆ ਗਿਆ ਹੁਣ ਤੇਰਾ ਖਸਮ, ਦੱਸਦੀ ਪਿੰਡ ਵਾਲਿਆਂ ਨੂੰ।
ਮੂੰਹ ਸੰਭਾਲ ਕੇ ਬੋਲ, ਪਿੰਡ ਦੇ ਵਿਚਾਲੇ ਖੜਾ ਹੈਗਾ, ਛੱਤਰ ਨਾ ਖਾ ਲਈ, ਪਹਿਲਾਂ ਵੀ ਛੱਤਰ ਖਾ ਕੇ ਨਿਕਲਿਆ ਤੀ ਇੱਥੋਂ।
ਉਹ ਮੇਰੀ ਗੱਲ ਸੁਣ, ਹੁਣ ਪਹਿਲਾਂ ਵਾਲਾ ਜੱਸਾ ਨਹੀਂ ਰਿਹਾ, ਠੀਕ ਹੈ?
ਹੋਵੇਗਾ ਆਪਦੇ ਘਰੇ ਹੋਵੇਗਾ, ਮੈਂ ਤਾਂ ਕੰਮ ਜਾਨੀ ਆ ਆਪਦਾ। ਦੇਖਿਆ ਹੋਇਆ ਨਾਲੇ ਕਿਹੜਾ ਜੱਸਾ ਹੈ ਤੂੰ, ਛੱਤਰ ਖਾ ਕੇ ਨਿਕਲਿਆ ਤੀ ਇੱਥੋਂ।
ਮੇਰੇ ਸਾਲੇ ਦੀ ਚ ਨਖਰੀ ਵਾਲਾ ਆ ਗਿਆ ਓਏ, ਹੈ। ਕੋਈ ਨਾ, ਜਿੱਦਣ ਡਿੱਕੇ ਚੜ ਗਈ ਨਾ, ਇਹੀ ਜੀ ਮਾਂਜੂ, ਮੁੜ ਕੇ ਦੇਖ ਲੈ ਕੌਲੀ ਚੱਕਣ ਦੀ ਲੋੜ ਨਹੀਂ ਪੈਣੀ।
ਲੂ ਮੈਂ ਮਰ ਜਾ, ਇਹ ਕਿੱਥੋਂ ਆ ਗਿਆ? ਮਸਾਂ ਤਾਂ ਇਹ ਕਢਾਇਆ ਤੀ ਪਿੰਡ ਚੋਂ। ਊਂ ਤਾਂ ਗੱਲ ਤਾਂ ਸੱਚੀ ਕਰਦਾ ਹੈਗਾ, ਦੇਖਦੀ ਤਾਂ ਮੈਂ ਵੀ ਤੀ ਇਹਦੇ ਕਣੀ, ਗਲਤੀ ਤਾਂ ਮੇਰੀ ਵੀ ਤੀ, ਪਰ ਗੱਲਾਂ ਪਲਟਾ ਕੇ ਇਹਦੇ ਸਿਰ ਮੜਤਾ ਦੀ ਸਾਰਾ ਕੁਛ। ਜੇ ਹੁਣ ਕਿਸੇ ਨੂੰ ਪਤਾ ਲੱਗ ਗਿਆ ਮੇਰੇ ਬਾਰੇ, ਮੇਰੀ ਕੀ ਰਹਿ ਜੂਗੀ? ਚੱਲ ਦੇਖੀ ਜਾਊ, ਜਿਵੇਂ ਪਹਿਲਾਂ ਸਾਂਭ ਲਈ ਤੀ ਗੱਲ, ਹੁਣ ਵੀ ਸਾਂਭ ਲੂ, ਮੇਰਾ ਕੀ ਵਿਗਾੜ ਲੂਗਾ।
ਕਿ ਜੰਮੇ ਨਾਲ ਦੇ ਕਿਤੋਂ ਨਾ ਮੁੱਲ ਥਿਆਉਂਦੇ। ਜੱਸੇ ਨੂੰ ਖਵਾਈਏ ਰੋਟੀ। ਓ ਜੱਸੇ, ਬਾਹਰ ਖੁੱਲਾ ਪਿਆ, ਇਹ ਵੀ ਕੰਜਰ ਦਾ ਬਾਹਰ ਹੀ ਖੁੱਲਾ ਰੱਖਦਾ ਹੈ। ਓ ਜੱਸੇ, ਹੈਂ ਓਏ ਕਿੱਧਰ ਮਰ ਗਿਆ ਇਹ? ਦੋ ਦੋ ਕੋਹ ਤੱਕ ਬੰਦਾ ਵੀ ਨਹੀਂ ਦਿਖਦਾ ਕੋਈ, ਕਿਤੇ ਉਰੇ ਤਾਂ ਨਹੀਂ ਟੱਟੀ ਟੁੱਟੀ ਬੈਠਾ ਹੋਵੇ। ਓ ਜੱਸੇ, ਮੇਰਾ ਯਾਰ ਕਿਤੇ ਊਂ ਨਾ ਜਾਖਲ ਬੱਗਿਆ ਹੋਵੇ, ਇਹ ਝਾੜ ਦੂਗਾ ਚੰਦ। ਇਹ ਹੈਗਾ ਤਾਂ ਪਹਿਲਾਂ ਕਬੈੜੀ ਹੈ ਪਹਿਲੇ ਦਿਨੋਂ, ਕਿਤੇ ਮੈਨੂੰ ਵੀ ਰੋਟੀ ਖਾਣ ਜੋਗਾ ਨਾ ਛੱਡੇ। ਨਾਲੇ ਨੂਲੇ ਕੰਨੀ ਤਾਂ ਨਹੀਂ ਬੈਠਾ। ਤਾਂ ਦਿਮਾਗ ਹਲਿਆ ਤਾਂ ਮੇਰਾ ਤਾਂ। ਯਾਰ ਗਿਆ ਤਾਂ ਗਿਆ ਕਿੱਥੇ? ਮੈਨੂੰ ਐਂ ਲੱਗਦਾ ਕਿਤੇ ਊਂ ਨਾ ਕਿਸੇ ਨੂੰ ਜਨਾਨੀ ਨੂੰ ਲੈ ਕੇ ਨਿਕਲ ਗਿਆ ਹੋਵੇ। ਪਰ ਜਿਹੜੇ ਬੰਦੇ ਨੂੰ ਰੱਸੇ ਚੱਬਣ ਦੀ ਆਦਤ ਪੈ ਜੇ, ਕਾਹਨੂੰ ਲੋਟ ਆਉਂਦਾ ਹੈ? ਮੈਨੂੰ ਵੀ ਇੱਕ ਰੋਟੀ ਖਾਣ ਦਿੰਦਾ ਨਹੀਂ ਘਰੇ। ਮੈਨੂੰ ਐ ਸੀ ਵੀ ਅੰਮਾ ਜਾਇਆ ਹੈ, ਮਾਂ ਜਾਇਆ ਹੈ, ਵੀ ਨਾਲ ਬਹਿ ਕੇ ਰੋਟੀ ਖਾ ਲੂ, ਚੱਲ ਹੌਲੀ ਹੌਲੀ ਕਰਾ ਦੂ ਰਾਜੀ ਬੰਦਾ ਘਰੇ। ਭਾਈ ਤਾਂ ਮੇਰੀ ਐ, ਮੈਂ ਦੇਖ ਕਿੰਨਾ ਚੰਗਾ। ਚਲ ਆ ਜੂ। ਓ ਰੱਬਾ।
ਹਾਂ ਰਾਣੀ।
ਹੋਰ ਭੈਣੇ, ਠੀਕ ਹੈ?
ਹਾਂ ਹਾਂ, ਵਧੀਆ, ਠੀਕ ਠਾਕ, ਤੂੰ ਦੱਸ ਕੇ।
ਇੱਧਰ ਕੀ ਕਰੀ ਜਾਂਦੀ ਤੀ?
ਕੁਛ ਨਹੀਂ, ਮੈਂ ਤਾਂ ਪ੍ਰੈਸ ਜੀ ਕਰਦੀ ਤੀ ਕੱਪੜਿਆਂ ਦੇ, ਪ੍ਰੈਸ ਲਈ ਤੀ ਚੱਕ ਕੇ ਅੰਦਰੋਂ।
ਅੱਛਾ।
ਹਾਂ।
ਚਲ ਮੈਂ ਤਾਂ ਗਾਹਾਂ ਕੰਮ ਜਾਂਦੀ ਸੀਗੀ, ਸ਼ਹਿਰ ਜਾ ਕੇ ਆਉਂਦੀ ਤੀ, ਪਰ ਜਾਇਆ ਨਹੀਂ ਗਿਆ ਹੈਗਾ।
ਬੱਸ ਲੰਘ ਗਈ?
ਨਾ।
ਹਾਂ।
ਰਾਸਤੇ 'ਚ ਹੀ ਡੀਕਾ ਲੱਗ ਗਿਆ ਮੈਨੂੰ ਤਾਂ। ਡੀਕਾ ਵੀ ਇਹੋ ਜਿਹਾ ਲੱਗਿਆ ਜਿਹੜਾ ਮੈਨੂੰ ਵਿਸ਼ਵਾਸ ਹੀ ਨਹੀਂ ਹੁੰਦਾ ਵੀ ਇਹ ਡੀਕਾ ਲੱਗ ਸਕਦਾ ਹੈਗਾ।
ਇਹੋ ਜਿਹਾ ਕੀ ਹੋ ਗਿਆ?
ਮੈਂ ਤਾਂ ਦਿਲ ਤੇ ਬੋਝ ਜਿਹਾ ਬਣਿਆ ਪਿਆ। ਤੇਰੇ ਵਾਲੀ ਹੱਦ ਹੋਈ ਪਈ ਆ। ਊਂ ਤਾਂ ਤੂੰ ਮੇਰੇ ਲਵੇ ਸਾਰੀਆਂ ਗੱਲਾਂ ਕਰਦੀ ਆਂ, ਆਹ ਗੱਲ ਤਾਂ ਦੱਸੀ ਨਹੀਂ ਹੈਗੀ ਜਿਹੜੀ ਦੱਸਣ ਵਾਲੀ ਤੀ, ਵੀ ਜੱਸਾ ਆ ਰਿਹਾ ਹੈਗਾ।
ਜੱਸਾ?
ਹਾਂ।
ਤੈਨੂੰ ਕਿਹਨੇ
ਤੂੰ ਵੀ ਗੱਲਾਂ ਲੁਕਾਉਣ ਲੱਗ ਗਈ, ਤੂੰ ਰਹਿਣ ਦੇ, ਰਹਿਣ ਦੇ।
ਓਹੋ, ਜੇ ਜੱਸਾ ਆਊਗਾ ਤਾਂ ਘਰੇ ਹੀ ਆਊਗਾ, ਹੁਣ ਬਾਹਰ ਤਾਂ ਫਿਰਦਾ ਨਹੀਂ ਉਹ। ਤੈਨੂੰ ਪਤਾ ਤਾਂ ਹੈਗਾ ਚੰਗਾ ਭਲਾ ਵੀ ਘਰੋਂ ਉਹਦੇ ਨਾਲ ਕੀ ਕੁਛ ਹੋਇਆ ਤੀ, ਕਿਉਂ ਘਰੋਂ ਕੱਢਿਆ ਤੀ ਉਹ।
ਆ ਉਰੇ ਬੀਹੀ ਦੇ ਮੋੜ ਤੇ ਤਾਂ ਮੈਨੂੰ ਟੱਕਰਿਆ ਹੈਗਾ ਉਹ, ਉਹੀ ਪਹਿਲਾਂ ਵਾਲੀਆਂ ਆਦਤਾਂ ਗੰਦੀਆਂ ਡਿੱਗੀਆਂ ਹੋਈਆਂ। ਲੰਘਣ ਨਹੀਂ ਦਿੱਤਾ, ਜਦੀ ਛੇੜਨ ਬਹਿ ਗਿਆ, ਉਹਦਾ ਲੁੱਚਪਣਾ ਨਾ ਜਾਵੇ।
ਨਹੀਂ, ਕੋਈ ਹੋਰ ਹੋਣਾ, ਤੈਨੂੰ ਉਹੀ ਭੁਲੇਖਾ ਪੈ ਗਿਆ।
ਆਹੋ, ਉਹਦੀਆਂ ਆਦਤਾਂ ਦਾ ਭੁਲੇਖਾ ਨਹੀਂ ਪੈ ਸਕਦਾ, ਉਹਦਾ ਭੁਲੇਖਾ ਪੈ ਸਕਦਾ ਵੀ ਉਹਦੀ ਰਹਿਣੀ ਸਹਿਣੀ ਬਦਲ ਗਈ। ਊਂ ਅੱਗੇ ਨਾਲੋਂ ਤਾਂ ਸੋਹਣਾ ਹੋਇਆ ਪਿਆ ਗਾ। ਅੱਗੇ ਤਾਂ ਊਂ ਵੀ ਠੀਕ ਜਿਹੀ ਬਣ ਕੇ ਰਹਿੰਦਾ ਸੀ, ਚੱਲ ਪੜ੍ਹਿਆ ਲਿਖਿਆ ਤਾਂ ਹੈਗਾ, ਪਹਿਲਾਂ ਹੀ ਵਧੀਆ ਬਣ ਕੇ ਰਹਿੰਦਾ ਸੀਗਾ। ਊਂ ਅੱਗੇ ਨਾਲੋਂ ਸੋਹਣਾ ਹੋ ਰਿਹਾ ਗਾ, ਵਧੀਆ ਹੋ ਰਿਹਾ ਸੀਗਾ।
ਨਾਲੇ ਫਿਰ ਹੋਈ ਜਾਵੇ ਸੋਹਣਾ, ਅਸੀਂ ਨੇ ਸੋਹਣੇ ਤੋਂ ਕੀ ਕਰਾਉਣਾ? ਮੈਂ ਕਿਹੜਾ ਗਾਹਾਂ ਫੋੜੇ ਤੇ ਲਾਉਣਾ ਹੋਰ ਰਗੜ ਕੇ। ਨਾਲੇ ਤੈਨੂੰ ਪੱਕਾ ਯਕੀਨ ਵੀ ਹੈ ਵੀ ਉਹ ਜੱਸਾ ਤੀ ਜਾਂ ਕੋਈ ਹੋਰ ਤੀ? ਤੂੰ ਵੀ ਬੌਂਦਲੀ ਰਹਿਣੀ ਹੈ ਦੁਪਹਿਰੇ 'ਚ, ਪਤਾ ਹੀ ਨਹੀਂ ਲੱਗਦਾ ਕੀ ਕਹਿ ਦੇ ਕੀ ਨਾ।
ਓਹੋ, ਮੈਂ ਕਾਹਨੂੰ ਬੌਂਦਲਣਾ ਹੈ? ਮੰਨਿਆ ਵੀ ਭੁਲੇਖਾ ਪੈ ਸਕਦਾ ਹੈ, ਪਰ ਜਿਹੜੀ ਉਹਦੀ ਹਰਕਤਾਂ ਨੇ ਨਾ, ਉਹ ਤੋਂ ਤਾਂ ਦੂਰੋਂ ਹੀ ਪਛਾਣ ਲੂ ਬੰਦਾ। ਆਪਦੇ ਮੂੰਹ ਨਾਲ ਕਹਿੰਦਾ ਤੀ, ਮੈਨੂੰ ਤਾਂ ਦੱਸਦੀ ਨੂੰ ਵੀ ਸ਼ਰਮ ਆਉਂਦੀ ਹੈ। ਮੈਨੂੰ ਕਹਿੰਦਾ ਆਖੇ ਭੁੱਲ ਗਈ ਮੈਨੂੰ, ਮੈਂ ਜੱਸਾ।
ਕੋਈ ਨਾ, ਕੋਈ ਭੁੱਲਿਆ ਜੇ ਨਹੀਂ ਭੁੱਲਿਆ, ਪਰ ਮੇਰੇ ਤਾਂ ਯਾਦ ਆ ਵੀ ਉਹ ਬੰਦਾ ਕਿਹੋ ਜਿਹਾ। ਕੁਛ ਮਰਜ਼ੀ ਹੋ ਜੇ, ਇਸ ਘਰੇ ਤਾਂ ਉਹ ਵੜ ਏ ਨਹੀਂ ਸਕਦਾ। ਪਹਿਲਾਂ ਮੈਨੂੰ ਪਤਾ ਵੀ ਮੇਰਾ ਘਰ ਟੁੱਟਣ ਤੋਂ ਕਿਵੇਂ ਬਚਿਆ।
ਫਿਰ ਪਿੰਡ 'ਚ ਇੱਥੇ ਘਰੇ ਨਹੀਂ ਰਹਿੰਦਾ ਹੈਗਾ, ਫਿਰ ਉਹ ਪਿੰਡ 'ਚ ਫਿਰਦਾ ਸੀਗਾ, ਪਿੰਡ 'ਚ ਕਿਤੇ ਰਹਿੰਦਾ ਹੋਣਾ ਫਿਰ। ਮੈਨੂੰ ਤਾਂ ਇਹੀ ਲੱਗਿਆ ਤੀ ਵੀ ਮੰਨਿਆ ਚੱਲ ਬਾਪੂ ਦਾ ਗੁੱਸਾ ਭੈੜਾ ਹੈ, ਪਰ ਮਾਂ ਨੇ ਲਵੇ ਲਾ ਲਿਆ ਹੋਣਾ। ਕੁਝ ਚਿਰ ਬਾਅਦ ਤਾਂ ਗੁੱਸਾ ਢਾਲਾ ਹੋਏ ਜਾਂਦਾ ਹੈਗਾ, ਮਾਂ ਤੋਂ ਕਾਹਨੂੰ ਰਿਹਾ ਜਾਂਦਾ ਪੁੱਤ ਬਿਨਾਂ।
ਨਹੀਂ, ਉਹਨੇ ਜਿਹੜੇ ਕੰਮ ਕਰੇ ਨੇ ਨਾ, ਉਹ ਗੁੱਸਾ ਢੈਲਾ ਹੋਣ ਵਾਲੇ ਨਹੀਂ, ਗੁੱਸੇ ਨੂੰ ਹੋਰ ਵਧਾਉਣ ਵਾਲੇ ਨੇ। ਜਦੋਂ ਬਾਪੂ ਨੂੰ ਉਹਨੇ ਇੱਕ ਵਾਰੀ ਦੇਖ ਲਿਆ ਨਾ, ਫਿਰ ਦੇਖੀ ਤੂੰ ਕੀ ਹੋਊਗਾ।
ਇਹ ਤਾਂ ਗੱਲ ਹੈਗੀ ਆ। ਚੱਲ ਮੈਂ ਤਾਂ ਤੈਨੂੰ ਦੱਸਣਾ ਤੀ, ਦੱਸਤਾ। ਹੁਣ ਤਾਂ ਕਿਤੇ ਤੁਹਾਡੀ ਬੁੜੀ ਜੀ ਵੀ ਨਾ ਆ ਜਾਏ, ਕਿਤੇ ਮੇਰੇ ਗਲ ਪੈ ਜੇ। ਮੈਂ ਤਾਂ ਜਾਣੀ ਹੈਗੀ, ਤੈਨੂੰ ਇਹ ਦੱਸਣ ਆਈ ਤੀਗੀ, ਮੈਂ ਤਾਂ ਊਂ ਤਾਂ ਤੈਨੂੰ ਲਾਂਭਾ ਹੀ ਦੇਣ ਆਈ ਤੀ ਵੀ ਤਾਂ ਮੈਨੂੰ ਨਹੀਂ ਦੱਸੀ ਇਹ ਗੱਲ ਵੀ ਜੱਸਾ ਆ ਰਿਹਾ ਹੈਗਾ।
ਨਹੀਂ, ਮੈਨੂੰ ਨਹੀਂ ਪਤਾ। ਚੱਲ ਕੋਈ ਨਾ, ਤੂੰ ਫੇਰ ਆਈ, ਚੰਗਾ?
ਚੱਲ ਜੇ ਨਹੀਂ ਪਤਾ ਤੀ, ਮੈਂ ਤਾਂ ਦੱਸਤਾ ਤੈਨੂੰ।
ਹਾਂ।
ਚੱਲ ਆਪਦੇ ਘਰੇ ਨਾ ਕਲੇਸ਼ ਕਰੀ ਹੁਣ ਵੀ ਆ ਉਹ ਗੱਲ ਕਰ ਗਈ ਤੀ ਨਾ, ਤੈਨੂੰ ਪਤਾ ਮੇਰੇ ਤੋਂ ਹੀ ਨਹੀਂ ਮਾਨ ਹੈਗੇ।
ਠੀਕ ਆ, ਠੀਕ ਆ, ਚੰਗਾ।
ਚੰਗਾ, ਮੈਂ ਤਾਂ ਕੰਮ ਜਾ ਕੇ ਆਉਣੀ ਆ।
ਚੰਗਾ। ਹੁਣ ਮੈਂ ਤੇ ਕਿਵੇਂ ਯਕੀਨ ਕਰਾਂ ਵੀ ਉਹ ਜੱਸਾ ਹੈ ਜਾਂ ਕੋਈ ਹੋਰ ਹੈ? ਚੱਲ ਦੇਖੀ ਜਾਓ ਕੀ ਬਣਦਾ।
ਹੋ ਪਹਿਲਾਂ ਜਰਦਾ ਬੁੱਲ੍ਹਾਂ ਵਿੱਚ ਲਾਉਂਦੇ, ਫਿਰ ਸਟੇਰਿੰਗ ਨੂੰ ਹੱਥ ਪਾਉਂ। ਇਹ ਮੇਰਾ ਸਾਲਾ ਜਦੋਂ ਆਊ ਖੇਤ, ਮਰੇ ਦਾ ਮਰਿਆ, ਮਰੇ ਦਾ ਮਰਿਆ। ਓਏ ਕਿਉਂ ਸਿਰ ਸਿੱਟ ਰੱਖਿਆ ਓਏ? ਹੈ ਓਏ?
ਸ਼ੁਕਰ ਹੈ ਮਾਲਕ ਦਾ, ਆ ਗਿਆ, ਸ਼ੁਕਰ ਹੈ। ਕਿੱਧਰ ਗਿਆ ਸੀ ਓਏ ਕੋਲੇ ਕੱਛਣ?
ਮੈਂ ਤਾਂ ਉਰੀ ਗਿਆ ਸੀ, ਕਿਉਂ?
ਨਹੀਂ, ਮੈਂ ਉਰੇ ਆਇਆ ਬੈਠਾ ਯਾਰ ਮੇਰੇ ਯਾਰ, ਤੂੰ ਚੰਗਾ ਬੰਦਾ ਹੈ।
ਉਹ ਫੇਰ ਕੀ ਹੋ ਗਿਆ ਜੇ 2 ਮਿੰਟ ਡੀਕ ਲਿਆ, ਐਡਾ ਕੀ ਲੋੜਾ ਆ ਗਿਆ?
ਲੋੜਾ ਤਾਂ ਵੀਰ ਆ ਗਿਆ ਸੀ, ਤੂੰ ਗਿਆ ਕਿੱਥੇ ਸੀ ਐਂ ਦੱਸ? ਕੋਠਾ ਖੁੱਲਾ ਛੱਡ ਗਿਆ। ਤੈਨੂੰ ਮੈਂ 2 ਨੰਬਰ ਵਾਲੀ ਜਨਾਨੀ ਜੋ ਰੱਖ ਰੱਖਿਆ ਜੱਸੇ, ਮੇਰੀ ਪਿੰਡ 'ਚ ਬਣੀ ਹੋਈ ਬਹੁਤ ਹੈ ਮੇਰੀ, ਕਿਉਂ ਲੱਸੀ ਕਰਾਏਂਗਾ ਪਿੰਡ 'ਚ?
ਓਹੋ ਓਏ, ਇੱਕ ਤਾਂ ਨਾ ਮੈਂ ਤੁਸੀਂ ਲੈ ਲਿਆ, ਸਹੁੰ ਲੱਗੇ ਤੂੰ ਹੋਇਆ ਇੱਕ ਬਾਪੂ ਹੋਇਆ, ਮੇਰੇ ਸਾਲੇ ਬੁੜੀ ਨੇ ਮੋਕਲ ਜੰਮ ਤੇ ਜਮਣ। ਸਾਰਾ ਪਿੰਡ ਤੁਹਾਨੂੰ ਵਹਿਮੀਆਂ ਦਾ ਕਹਿੰਦਾ ਹੈ। ਜੇ ਮੇਰਾ ਸਾਲਾ ਕਿਸੇ ਨੇ ਭਈਏ ਨੇ ਆਉਣਾ ਹੁੰਦਾ ਨਾ, ਉਹ ਵੀ ਪੁੱਛਦਾ ਵੀ ਬਾਈ ਵਹਿਮੀਆਂ ਕੇ ਜਾਣਾ ਹੈ, ਵਹਿਮੀਆਂ ਕੇ ਜਾਣਾ ਹੈ। ਉਹ ਜੇ ਤੂੰ ਮੇਰੇ ਵਰਗਾ ਹੋਵੇਂ, ਆਪਾਂ ਵਿਚਾਲੋਂ ਪਾੜ ਦਈਏ।
ਉਹ ਤੂੰ ਤਾਂ ਵੀਰ ਪਾੜ ਦੇਂਗਾ, ਸਾਨੂੰ ਬਸਦਿਆਂ 'ਚ ਰਹਿ ਜਾਂਦੇ, ਮੇਰੀ ਪਿੰਡ 'ਚ ਬਣੀ ਹੋਈ ਬਹੁਤ ਹੈ। ਤੂੰ ਤਾਂ ਨਹੀਂ ਪਤਾ 2 ਹਫ਼ਤੇ ਆਇਆ, ਮੈਨੂੰ ਲੱਗਦਾ 4 ਸਾਲ ਨਾ ਮੁੜੇ। ਤੇਰਾ ਕੀ ਹੈ ਭਾਈ?
ਤੇਰਾ ਕੀ ਹੈ? ਓਏ ਮੇਰੀ ਗੱਲ ਸੁਣ ਲੈ, ਜੇ ਤੁਸੀਂ ਇੰਨੀ ਮੋਕ ਮਾਰਦੇ ਹੋ ਨਾ, ਇੰਨੀ ਮੋਕ ਮਾਰਦੇ ਹੋ, ਮੇਰੇ ਸਾਲਿਆ ਮੈਂ ਤਾਂ ਐ ਸੁਣਿਆ ਕਹਿੰਦੇ ਤੂੰ ਤਾਂ ਜਨਾਨੀ ਮੂਰੇ ਵੀ ਨਹੀਂ ਬੋਲਦਾ ਓਏ।
ਉਹ ਜੱਸੇ ਮੇਰਾ ਘਰ ਬਸਿਆ ਹੋਇਆ ਹੈ, ਜੇ ਨਹੀਂ ਬੋਲਦਾ ਤਾਂ ਹੀ ਉਰੇ ਤੱਕ ਲਿਆਇਆ ਘਰ ਨੂੰ।
ਓਏ ਜੇ ਤੂੰ ਨਹੀਂ ਬੋਲਦਾ ਤਾਂ ਹੀ ਮੇਰੇ ਸਾਲਿਆ ਬੇਇੱਜ਼ਤੀ ਕਰਾ ਰੱਖੀ ਐ। ਐਂ ਕਰ, ਮੇਰੀ ਗੱਲ ਸੁਣ, ਉਹਦੇ ਨਾ ਤੜਕੀ 6 ਵਜੇ ਚਾਹ ਵਾਲੀ ਨਾਲ ਲਾਇਆ ਕਰ ਉਹਦੇ ਛੱਤਰ, ਕੇਰਾਂ 10 ਕੁ ਵਜੇ ਟਾਈਮ ਚੱਕ ਲਿਆ, ਕੇਰਾਂ ਜੀ ਕਰੇ ਆਥਣੇ 4 ਕੁ ਵਜੇ ਲਾਤੀ ਆ ਮੇਰੇ ਸਾਲੇ ਦੀ ਦੇ।
ਫਿਰ ਰੋਟੀਆਂ ਮੈਂ ਆਪ ਲਾਇਆ ਕਰੂੰਗਾ ਹੈ।
ਓਏ ਤੂੰ ਹੈ ਨਹੀਂ ਜਨਾਨੀ ਸਾਂਭਣ ਦੇ ਕਾਬਲ, ਤੂੰ ਐਂ ਕਰ, ਤੂੰ ਮੈਨੂੰ ਸਮਾ ਉਹਨੂੰ 2 ਕੁ ਮਹੀਨੇ ਹੈ।
ਉਹ ਵੀਰ ਤੇਰੀ ਭਾਬੀ ਐ।
ਹਾਂ ਭਾਬੀ ਐ, ਮੈਂ ਕਦੋਂ ਕਹਿਣਾ ਦੁਸ਼ਮਣ ਐ? ਮੇਰੇ ਸਾਲੇ ਦੀ ਨੂੰ ਸੂਲ ਵਾਂਗੂ ਸਿੱਧੀ ਕਰ ਦੂੰ। ਹਾਂ ਮਾਰਦਾ ਗੱਲਾਂ। ਮੇਰੀ ਗੱਲ ਸੁਣ ਲੈ ਇੱਕ, ਡਰਨ ਦੀ ਜਮਾ ਲੋੜ ਨਹੀਂ, ਜਦੋਂ ਤੇਰਾ ਭਾਈ ਜੱਸਾ ਤੇਰੇ ਨਾਲ ਖੜਿਆ ਹੈ। ਮੇਰੇ ਸਾਲਿਆ ਇੱਕ ਤੂੰ ਹੈ ਇੱਕ ਬਾਪੂ ਹੈ, ਮਹਾਰਾਜ ਦੀ ਸਹੁੰ ਮੈਨੂੰ ਕਿਸੇ ਨੂੰ ਦੱਸਦੇ ਨੂੰ ਵੀ ਸੰਗ ਆਉਂਦੀ ਹੈ ਵੀ ਮੈਂ ਸੋਡਾ।
ਜੱਸੇ ਜੇ ਬਾਪੂ ਨੂੰ ਪਤਾ ਲੱਗ ਗਿਆ ਨਾ, ਮੇਰੀ ਧੌੜੀ ਲਾ ਦੂਗਾ ਧੌੜੀ। ਤੂੰ ਨਾ ਉਰੇ ਟਾਈਮ ਪਾਸ ਕਰ ਲੈ, ਕੋਈ ਨਹੀਂ ਮੈਂ ਰਾਜੀ ਬੰਦਾ ਕਰ ਲੂੰਗਾ, ਘਰੇ ਬੋਚ ਬਚਾ ਕੇ ਤੈਨੂੰ ਲੈ ਜਾਊਂਗਾ ਮੈਂ ਟਕਿਆਈ ਨਾਲ। ਤੂੰ
ਰਾਜੀ ਬੰਦੇ ਟਕਿਆਈ ਨਾਲ ਨਹੀਂ ਹੁੰਦੇ, ਡਾਂਗ ਦੇ ਜ਼ੋਰ ਨਾਲ ਹੁੰਦੇ ਨੇ। ਜਦੋਂ ਦਿੱਤਾ ਮੂਲੂਆ ਨਾ ਹਲਕ 'ਚ, ਉਦੋਂ ਹੋਣਗੇ ਮੇਰੇ ਸਾਲੇ ਸਾਰੇ ਸਿੱਧੇ। ਤੂੰ ਮੇਰੀ ਗੱਲ ਸੁਣ ਓਏ, ਕਿਸੇ ਤੋਂ ਡਰਨ ਦੀ ਲੋੜ ਨਹੀਂ। ਕਹਿਦੀ ਜਾ ਕੇ ਪਿੰਡ 'ਚ, ਕਹਦੇ ਮੇਰਾ ਭਾਈ ਆ ਰਿਹਾ ਜੱਸਾ, ਮੇਰੇ ਸਾਲਿਆਂ ਨੂੰ ਲੰਮੇ ਪਾ ਲਾਂਗੇ।
ਤੂੰ ਰੋਟੀ ਖਾ ਜੱਸੇ, ਰੋਟੀ ਖਾ, ਤੂੰ ਐ ਨਾ ਕਰ। ਆ ਜਾ, ਰੋਟੀ ਖਾ ਲੈ ਤੂੰ।
ਹਾਂ, ਤੂੰ ਹੀ ਮੇਰੇ ਸਾਲੇ ਊਂ ਡਰੀ ਜਾਂਦੇ ਨੇ ਮੋਕਲ, ਤੁਸੀਂ ਸੱਚੀਓ ਮੋਕਲ ਹੋ ਓਏ।
ਉਹ ਤੇਰੀ ਭੈਣ ਦੇ ਦੁੱਧ ਭੁੱਲਿਆ ਹੋਇਆ ਮੈਂ ਤਾਂ।
ਹਾਂ, ਪੂਰੀ ਨਾ ਪਾਈ ਕਿਸੇ ਕੰਮ 'ਚ ਹੈ।
ਚੱਲ ਤੂੰ ਰੋਟੀ ਖਾ, ਮੈਂ ਗਿਆ ਤੇ ਆਇਆ ਬਸ, ਠੀਕ ਹੈ?
ਆਹੋ,
ਨਾਲੇ ਮੈਂ ਕੱਖ ਪਾਇਆਉਂਗਾ ਮੈਂ ਸਾਨੂੰ।
ਮੇਰੇ ਵਾਲਾ ਟਾਕੂਆ ਲੈ ਜਾ, ਜੇ ਕੋਈ ਬੋਲਿਆ ਮੇਰੇ ਸਾਲੇ ਦੇ ਗਲ 'ਚ ਧਰਦੀ।
ਉਹ ਨਾ ਵੀਰ, ਨਾ ਵੀਰ, ਮੈਂ ਤਾਂ ਐਂ ਠੀਕ ਚੰਗਾ, ਮੈਂ ਤਾਂ ਐਂ ਚੰਗਾ।
ਮੇਰੇ ਸਾਲੇ ਮੋਕਲ।
ਉਹ ਸੱਚ ਉਹ ਰਹਿ ਗਿਆ ਹਲੇ, ਨੱਕ ਨੁੱਕੇ ਕਰਾਂਗੇ। ਰੁਕ ਜਾ, 10 ਕੁ ਮਿੰਟਾਂ ਨੂੰ ਜਾਊਂਗਾ।
ਹਾਂ, ਕੀ ਹੋ ਗਿਆ?
ਖਾ ਰੋਟੀ, ਖਾ ਤੂੰ ਰੋਟੀ ਖਾ ਲੈ।
ਪਤਾ ਨਹੀਂ ਕੀ ਕਰੀ ਜਾਂਦਾ ਇਹ।